ਕਾਂਗਰਸ ਕਲੇਸ਼ ਤਾਂ ਕਾਫੀ ਸੁਰਖੀਆਂ 'ਚ ਬਣਿਆ ਹੋਇਆ, ਪਰ aam aadmi party ਦੇ ਵਿੱਚ ਵੀ ਅਹੁਦੇਦਾਰਾਂ ਦੇ ਵਿੱਚ ਸਭ ਕੁਝ ਠੀਕ ਨਹੀਂ ਹੈ। ਜ਼ਿਲ੍ਹਾ ਮੋਗਾ ਦੇ ਵਿੱਚ ਤਾਂ ਇੱਕ ਵੀ ਸੀਟ ਨਹੀਂ ਹੈ ਜਿਹੜੀ ਬਗਾਨਿਆਂ ਕੋਲ ਹੋਵੇ, ਸਾਰੀਆਂ ਚਾਰ ਦੀਆਂ ਚਾਰ aam aadmi party ਕੋਲ ਹੈ। ਤੇ ਜ਼ਿਲ੍ਹਾ ਪ੍ਰਧਾਨਗੀ ਤੁਸੀਂ ਕਰ ਰਹੇ ਸੀ। ਕਿਹਾ ਜਾਂਦਾ ਨਾ ਕਿ ਪੰਜੇ ਉਂਗਲਾਂ ਘਿਓ 'ਚ, ਤੁਹਾਡੀਆਂ ਉੱਥੇ ਚਾਰ ਉਂਗਲਾਂ ਸੀ, ਚਾਰੇ ਘਿਓ 'ਚ ਸੀ। ਇਹੋ ਜਿਹੀ ਕਿਹੜੀ ਗੱਲ ਹੋ ਗਈ ਕਿ ਆਪਦੇ ਆਪ ਨੂੰ ਪਾਸੇ ਕਰ ਲਿਆ?
ਕਿ ਸਾਨੂੰ ਨਵਿਆਂ ਨੂੰ ਮੌਕਾ ਦਿੱਤਾ ਤਾਂ ਉਹ ਸਿਰਫ ਇੱਕ ਉਮੀਦ ਦੇ ਕਰਕੇ ਦਿੱਤਾ, ਤੇ ਪਰ ਉਸ ਉਮੀਦ ਦੇ ਉੱਤੇ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ aam aadmi party ਖਰੀ ਨਹੀਂ ਉਤਰੀ।
ਆਪ ਹੀ ਸੱਤਾ ਧਿਰ ਦੇ ਵਿੱਚੋਂ ਆਗੂ ਉੱਠ ਕੇ, ਅਹੁਦੇਦਾਰ ਉੱਠ ਕੇ ਤੁਹਾਡੇ ਵਰਗੇ ਸਵਾਲ ਚੁੱਕਦੇ ਆ, ਫਿਰ ਉਹਨਾਂ ਨਾਲ ਕਿਸ ਤਰ੍ਹਾਂ ਦੀ ਹੁੰਦੀ ਹੈ ਅੰਦਰ ਡੈਮੋਕ੍ਰੇਸੀ ਹੈ aam aadmi party ਦੇ ਵੀ ਕੋਈ ਵਿਚਾਰ ਜਾਂ ਵਿਰੋਧੀ ਵੀ ਰੱਖਿਆ ਕਿਸੇ ਨੇ ਤਾਂ ਉਹਨੂੰ ਬਰਦਾਸ਼ਤ ਕਰ ਲਈਏ?
ਉਹਨਾਂ ਦੀ ਗੱਲ ਹੀ ਤੁਸੀਂ ਸੁਣਨੀ ਹੈ। ਜੇ ਤੁਸੀਂ ਕਿਸੇ ਮੀਟਿੰਗ ਤੇ ਜਾਂਦੇ ਹੋ, ਤੁਹਾਨੂੰ ਰਾਏ ਦੇਣ ਦੀ ਜਾਂ ਤੁਹਾਨੂੰ ਆਪਣਾ ਵਿਚਾਰ ਰੱਖਣ ਦੀ ਕੋਈ ਉੱਥੇ ਇਹੋ ਜਿਹਾ ਕੋਈ ਮਾਹੌਲ ਹੀ ਨਹੀਂ ਹੈਗਾ। ਉੱਥੇ ਸਾਰਾ ਸਿਸਟਮ ਦਿੱਲੀ ਤੋਂ ਆਏ ਬੰਦੇ ਚਲਾਉਂਦੇ ਨੇ ਜੀ। ਇੰਨੀ ਪੇਸ਼ੈਂਸ ਹੀ ਹੈ ਨਹੀਂ ਕਿ ਉਹ ਕਿਸੇ ਦੀ ਗੱਲ ਸੁਣ ਲੈਣ। ਉਹ ਤਾਂ ਕਹਿੰਦੇ ਕਿ ਅਸੀਂ ਜੋ ਲੈ ਕੇ ਆਏ ਹਾਂ ਸਾਨੂੰ ਸਾਰਾ ਕੁਝ ਪਤਾ ਹੈ, ਤੁਹਾਡੀ ਕਿਸੇ ਰਾਏ ਦੀ ਲੋੜ ਨਹੀਂ, ਜੋ ਅਸੀਂ ਕਹਿ ਤਾ ਬਸ ਤੁਹਾਡਾ ਕੰਮ ਹੈ ਵੀ ਉਹਨੂੰ ਅੱਖਾਂ ਬੰਦ ਕਰਕੇ ਸੁਣੋ ਤੇ ਉਹਨੂੰ ਐਜ਼ it is implement ਕਰੋ। ਕਿ ਉਹਨਾਂ ਨੇ ਆਪਦੇ ਸੋਸ਼ਲ ਮੀਡੀਆ ਤੇ ਕੀ ਪੋਸਟ ਕਰਨਾ ਉਹ ਵੀ ਜਿਹੜੇ ਦਿੱਲੀ ਵਾਲੇ ਬੈਠੇ ਆ ਉਹੀ ਦੱਸਦੇ ਆ ਕਿ ਤੁਸੀਂ ਆਹ ਪੋਸਟ ਪਾਉਣੀ ਹੈ, ਤੁਸੀਂ ਆਹ ਬੋਲਣਾ ਹੈ।
ਪਾਰਟੀ ਦੇ ਲੀਡਰ ਤਾਂ ਕਹਿੰਦੇ ਆ ਕਾਂਗਰਸ ਵਾਲਿਆਂ ਦਾ ਕਲੇਸ਼ ਛਿੜਿਆ, ਇਹ ਵੀ ਤਾਂ ਦਿੱਲੀ ਜਾ ਕੇ ਹੱਲ ਕਰਾਉਣ ਗਏ ਆ, ਇਹ ਕਿਹੜਾ ਕਿਤੇ ਹੋਰ ਗਏ ਆ। ਕਹਿੰਦੇ ਭੁਪੇਸ਼ ਬਘੇਲ ਆ, ਉਹ ਕਿਹੜਾ ਮੋਗੇ ਦੇ ਰਹਿਣ ਵਾਲੇ ਆ, ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ।
ਜਿਹੜੀਆਂ ਲੋਕਾਂ ਨੇ ਵੋਟਾਂ ਪਾਈਆਂ ਉਹ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਮੂੰਹ ਨੂੰ ਉਹਨਾਂ ਨੇ ਲੋਕਾਂ ਨੇ, ਪੰਜਾਬੀਆਂ ਨੇ ਵੋਟ ਪਾਈ ਹੈ। ਉਹਨਾਂ ਨੇ ਇਹ ਨਹੀਂ ਪਾਈ ਕਿ ਤੁਸੀਂ ਸਾਰਾ ਕੁਝ ਹੀ ਹੈ ਜਿਹੜਾ ਉਹ ਜਿਹੜੇ ਪੰਜਾਬ ਦੇ ਹਿੱਤ ਹੈ ਜਿਹੜੇ ਤੁਸੀਂ ਉਹ ਦਿੱਲੀ ਨੂੰ ਫੜਾ ਦਿਓ, ਤੇ ਪੈਸਾ ਤਾਂ ਪੰਜਾਬ ਦਾ ਲੁੱਟਿਆ ਜਾ ਰਿਹਾ ਨਾ।
ਕੱਟੜ ਇਮਾਨਦਾਰ ਸ਼ਬਦ ਬਹੁਤ ਵਰਤਿਆ ਤੁਹਾਡੀ ਪੁਰਾਣੀ ਪਾਰਟੀ ਨੇ, ਉਹ ਕੱਟੜ ਸ਼ਬਦ ਹੀ ਨਾਲੋਂ ਹਟ ਗਿਆ, ਹੁਣ ਕੋਈ ਕਹਿੰਦਾ ਕਿਉਂ ਨਹੀਂ ਕੱਟੜ ਇਮਾਨਦਾਰ?
ਪਰ ਕੱਟੜ ਕਹਿਣ ਨਾਲ ਤਾਂ ਇਮਾਨਦਾਰ ਨਹੀਂ ਹੋ ਜਾਊਗਾ, ਤੇ ਪਰ ਉਹ ਜਿਹੜੀ ਇਮਾਨਦਾਰੀ ਲੋਕਾਂ ਨੂੰ ਦਿਖੀ ਜਾਂਦੀ ਹੈ ਜਿੰਨੀ ਕੁ ਹੈਗੀ ਹੈ, ਤੁਹਾਨੂੰ ਵੀ ਪਤਾ ਥਾਣੇ ਤਹਿਸੀਲਾਂ ਜਾਂ ਪ੍ਰਸ਼ਾਸਨ ਦਾ ਕੀ ਹਾਲ ਹੈ। ਬਾਹਰ ਤੁਸੀਂ ਇਲੈਕਸ਼ਨਾਂ ਦੇ ਵਿੱਚ ਡਿਊਟੀਆਂ ਲਾਉਣੇ ਆ, ਉੱਥੇ ਖਰਚੇ ਤੱਕ ਆਉਂਦੇ ਆ। ਨਵੀਂ ਦਿੱਲੀ ਸੀਟ 'ਤੇ ਮੈਨੂੰ ਪਤਾ ਕਿ ਜਦੋਂ ਸਰਵੇ ਆਉਣ ਲੱਗੇ ਕਿ arvind kejriwal ਜਿਹੜੀ ਉਹ ਇਲੈਕਸ਼ਨ ਹਾਰ ਰਹੇ ਹੈ, ਤਾਂ ਉੱਥੇ ਜਿਹੜੇ 10 MLA ਸੀ ਉਹਨਾਂ ਨੂੰ 5-5 ਲੱਖ ਰੁਪਇਆ ਲਾਇਆ ਕਿ ਭਾਈ ਤੁਸੀਂ ਸਾਰੇ ਉੱਥੇ ਪੈਸੇ ਵੰਡੋ। ਤੇ ਮੈਨੂੰ ਇੱਕ ਗੱਲ ਦੱਸੋ, 84,000 ਰੁਪਇਆ ਤਨਖਾਹ ਲੈ ਕੇ ਬੰਦਾ ਜਿਹੜੇ ਉਹ ਉਹਨਾਂ ਨੂੰ ਇੰਨੀਆਂ ਵੰਗਾਰਾਂ ਪਾਈਆਂ ਨੇ ਤੇ ਉਹ ਆ ਕੇ ਉਹ ਕਰਪਸ਼ਨ ਨਹੀਂ ਕਰਨਗੇ?
aam aadmi party ਸੱਤਾ ਧਿਰ ਪੰਜਾਬ ਦੇ ਵਿੱਚ ਦਾਅਵੇ ਬਹੁਤ ਵੱਡੇ ਕਰ ਰਹੀ ਹੈ, ਲੰਮੇ ਕਰ ਰਹੀ ਹੈ ਕਿ ਅਸੀਂ ਕੀ ਕੁਝ ਕੀਤਾ, ਕਿਹੜਾ ਖੇਤਰ ਹੈ ਜਿੱਥੇ ਕ੍ਰਾਂਤੀ ਬਚੀ ਨਹੀਂ। ਪਰ ਦੂਸਰਾ ਪਾਸਾ ਜੇਕਰ ਵੇਖਿਆ ਜਾਵੇ ਤਾਂ aam aadmi party ਦੇ ਭਮੱਕੜ ਹੀ ਜਦੋਂ ਸਵਾਲ ਚੁੱਕਣ ਲੱਗ ਜਾਣ, ਅਹੁਦੇਦਾਰ ਸਵਾਲ ਚੁੱਕਣ ਲੱਗ ਜਾਣ, ਤਾਂ ਸਵਾਲ ਵੱਡੇ ਖੜੇ ਹੁੰਦੇ ਆ ਕਿ ਇਹੋ ਜਿਹੀ ਕਿਹੜੀ ਕਮੀ ਰਹਿ ਗਈ ਸਰਕਾਰ ਦੇ ਅੰਦਰ, ਕਿਉਂ ਪੈ ਜਾਂਦੇ ਆ ਕਲੇਸ਼? ਕਿਉਂਕਿ ਕਾਂਗਰਸ ਕਲੇਸ਼ ਤਾਂ ਕਾਫੀ ਸੁਰਖੀਆਂ 'ਚ ਬਣਿਆ ਹੋਇਆ, ਪਰ aam aadmi party ਦੇ ਵਿੱਚ ਵੀ ਅਹੁਦੇਦਾਰਾਂ ਦੇ ਵਿੱਚ ਸਭ ਕੁਝ ਠੀਕ ਨਹੀਂ ਹੈ, ਧੜੇਬੰਦੀਆਂ aam aadmi party 'ਚ ਵੀ ਬਣ ਗਈਆਂ। ਤਾਂ ਇੱਕ ਆਗੂ ਜੋ ਜ਼ਿਲ੍ਹਾ ਪ੍ਰਧਾਨ ਰਹਿ ਚੁੱਕੇ ਨੇ aam aadmi party ਦੇ 5-6 ਸਾਲ, ਮੈਂ ਗੱਲ ਕਰ ਰਿਹਾ ਜ਼ਿਲ੍ਹਾ ਮੋਗਾ ਦੀ, ਹਰਮਨਜੀਤ ਸਿੰਘ, ਜਿਨ੍ਹਾਂ ਨੇ aam aadmi party ਤੋਂ ਅਸਤੀਫਾ ਦਿੱਤਾ, ਆਪਣੇ ਆਪ ਨੂੰ ਅੱਡ ਕੀਤਾ, ਉਹ ਸਾਡੇ ਨਾਲ ਖੁਦ ਬੈਠੇ ਆ। ਇਹੋ ਜਿਹੀ ਕਿਹੜੀ ਨਾਰਾਜ਼ਗੀ, ਕਿਹੜਾ ਗਿਲਾ ਸ਼ਿਕਵਾ ਸੀ ਜਿਹਦੇ ਕਰਕੇ aam aadmi party ਇਹਨਾਂ ਨੂੰ ਹੁਣ ਪਸੰਦ ਨਹੀਂ ਆਈ ਤੇ ਇਹਨਾਂ ਨੇ ਕਿਨਾਰਾ ਕਰ ਲਿਆ aam aadmi party ਤੋਂ? ਉਹਨਾਂ ਨਾਲ ਗੱਲਬਾਤ ਕਰਾਂਗੇ।
ਸਭ ਤੋਂ ਪਹਿਲਾਂ ਤੇ ਬਾਈ ਜੀ ਇਹ ਦੱਸੋ ਕਿ ਜਦੋਂ aam aadmi party ਸੱਤਾ ਦੇ ਵਿੱਚ ਆਉਣਾ ਸੀ ਉਦੋਂ ਤੁਹਾਡਾ ਵੀ ਬੜਾ ਜ਼ੋਰ ਲੱਗਿਆ ਹੋਇਆ ਸੀ, ਉਸ ਤੋਂ ਬਾਅਦ ਲੋਕ ਸਭਾ ਚੋਣਾਂ ਗਈਆਂ, ਉਹਦੇ ਵਿੱਚ ਵੀ ਤੁਸੀਂ ਸਰਗਰਮ ਭੂਮਿਕਾ ਨਿਭਾਈ। ਜ਼ਿਲ੍ਹਾ ਮੋਗਾ ਦੇ ਵਿੱਚ ਤਾਂ ਇੱਕ ਵੀ ਸੀਟ ਨਹੀਂ ਆ ਜਿਹੜੀ ਬਗਾਨਿਆਂ ਕੋਲ ਹੋਵੇ, ਸਾਰੀਆਂ ਚਾਰ ਦੀਆਂ ਚਾਰ aam aadmi party ਕੋਲ ਆ ਤੇ ਜ਼ਿਲ੍ਹਾ ਪ੍ਰਧਾਨਗੀ ਤੁਸੀਂ ਕਰ ਰਹੇ ਸੀ। ਉਹ ਕਿਹਾ ਜਾਂਦਾ ਨਾ ਕਿ ਪੰਜੇ ਉਂਗਲਾਂ ਘਿਓ 'ਚ, ਤੁਹਾਡੀਆਂ ਉੱਥੇ ਚਾਰ ਉਂਗਲਾਂ ਸੀ, ਚਾਰੇ ਘਿਓ 'ਚ ਸੀ। ਇਹੋ ਜਿਹੀ ਕਿਹੜੀ ਗੱਲ ਹੋ ਗਈ ਕਿ ਆਪਦੇ ਆਪ ਨੂੰ ਪਾਸੇ ਕਰ ਲਿਆ?
ਤੇ ਕੋਈ ਪਾਸੇ ਕਰਨਾ ਜਾਂ aam aadmi party ਨਾਲ ਜੁੜਨਾ, aam aadmi party ਦਾ ਆਪਾਂ ਨੂੰ ਜਿਵੇਂ ਪਤਾ ਕਿ ਪੰਜਾਬ ਦੇ ਵਿੱਚ ਕੋਈ ਪਿਛੋਕੜ ਤਾਂ ਹੈ ਨਹੀਂ ਸੀ। aam aadmi party ਦਾ ਨਿਰੋਲ ਹੀ ਇਹ ਚੀਜ਼ ਗੱਲਾਂ ਕਰਕੇ ਆਈ ਸੀ ਕਿ ਅਸੀਂ ਜਿਹੜੀਆਂ ਕੋਈ ਰਵਾਇਤੀ ਪਾਰਟੀਆਂ ਦੇ ਵਿੱਚ ਕਮੀਆਂ ਪੇਸ਼ੀਆਂ ਸੀ ਜਾਂ ਜਿਹੜਾ ਕੋਈ ਲੋਕਾਂ ਦੇ ਦੁੱਖ ਦਰਦ ਸੀ ਉਹਨਾਂ ਨੂੰ ਦੂਰ ਕਰਾਂਗੇ, ਸਾਫ਼ ਸੁਥਰਾ ਪ੍ਰਸ਼ਾਸਨ ਦੇਵਾਂਗੇ, ਲੋਕਾਂ ਜਿਹੜੇ ਆਮ ਲੋਕ ਨੇ ਉਹਨਾਂ ਦੀ ਜੋ ਹਿੱਤ ਨੇ, ਜੋ ਉਹਨਾਂ ਨੂੰ ਸਰਕਾਰ ਤੋਂ ਉਮੀਦਾਂ ਨੇ, ਉਹਨਾਂ 'ਤੇ ਖਰੇ ਉਤਰਾਂਗੇ। ਪਰ ਜਿਵੇਂ ਤੁਹਾਨੂੰ ਵੀ ਪਤਾ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜਦੋਂ ਸਰਕਾਰ ਬਣ ਗਈ ਉਸ ਤੋਂ ਬਾਅਦ ਉਹੀ ਜੋ ਰਵਾਇਤੀ ਸਿਆਸਤ ਹੈ ਉਹਨੂੰ ਵੀ ਮੈਂ ਕਹੂੰਗਾ ਕਿਤੇ ਨਾ ਕਿਤੇ ਕਈ ਚੀਜ਼ਾਂ ਦੇ ਵਿੱਚ ਤਾਂ ਅਸੀਂ ਜਿਹੜਾ ਲੋਕਾਂ ਦੇ ਨਾਲ ਖੜ੍ਹਨ ਦੀ ਥਾਂ 'ਤੇ ਅਸੀਂ ਲੋਕਾਂ ਦੇ ਜਿਹੜੇ ਹਿੱਤ ਆ ਉਹ ਉਸ ਤੋਂ ਵੀ ਜ਼ਿਆਦਾ ਉਹਨਾਂ ਨੂੰ ਉਹਨਾਂ ਦਾ ਘਾਣ ਕੀਤਾ। ਮੈਂ ਅੱਜ ਤੱਕ ਤੁਸੀਂ ਦੱਸੋ ਪੰਜਾਬ ਦੇ ਵਿੱਚ ਮੇਰੀ ਵੀ 42 ਸਾਲ ਦੀ ਉਮਰ ਹੈ, ਮੈਂ ਕਦੇ ਸਰਕਾਰੀ ਬੱਸਾਂ ਰੈਲੀਆਂ 'ਤੇ ਜਾਂਦੀਆਂ ਨਹੀਂ ਸੀ ਦੇਖੀਆਂ। ਅਤੇ ਪਰ ਜਦੋਂ ਸਰਕਾਰ ਬਣੀ ਅਤੇ ਸਾਡੀਆਂ ਹੀ ਡਿਊਟੀਆਂ ਲੱਗਦੀਆਂ ਸੀ ਭਰਨ ਦੀਆਂ, ਪਰ ਜਦੋਂ ਸਰਕਾਰੀ ਬੱਸਾਂ ਦੇਖਦੇ ਸਾਨੂੰ ਲੋਕਾਂ ਦੇ ਵਿੱਚ ਵੀ ਇਸ ਗੱਲ ਦੀ ਨਮੋਸ਼ੀ ਆਉਂਦੀ ਸੀ, ਯਾਰ ਇਹਨਾਂ ਨੂੰ ਕੀ ਜਵਾਬ ਕੀ ਦੇਵਾਂਗੇ ਵੀ ਇਹ ਕੰਮ ਤਾਂ ਪਹਿਲਾਂ ਵਾਲੇ ਵੀ ਨਹੀਂ ਸੀ ਕਰਦੇ ਜਿਹੜਾ ਤੁਸੀਂ ਸ਼ੁਰੂ ਕਰਤਾ। ਅਤੇ ਐਵੇਂ ਇਹ ਇੱਕ ਗੱਲ ਨਹੀਂ ਹੁੰਦੀ, ਜਦੋਂ ਤੁਸੀਂ ਆਪਣੇ ਜਿੱਥੇ ਤੁਸੀਂ ਹੈਗੇ ਆ, ਜਿੱਥੇ ਤੁਹਾਡੇ ਆਲੇ ਦੁਆਲੇ ਜਿਹੜੇ ਲੋਕ ਆ ਉਹ ਤੁਹਾਡੇ ਸੰਬੰਧ ਉਹਨਾਂ ਨਾਲ ਹੁੰਦੇ ਨੇ, ਉਹਨਾਂ ਨਾਲ ਮੇਲ ਮਿਲਾਪ ਬਣਿਆ ਹੁੰਦਾ, ਉਹ ਚੀਜ਼ਾਂ ਤੁਹਾਨੂੰ ਇੱਕ ਦਿਨ 'ਚ ਨਾ ਨਾਰਾਜ਼ਗੀ ਹੁੰਦੀ ਹੈ ਨਾ ਇੱਕ ਦਿਨ 'ਚ ਚੀਜ਼ਾਂ ਠੀਕ ਹੁੰਦੀਆਂ। ਉਹ ਚੀਜ਼ਾਂ ਹੌਲੀ ਹੌਲੀ ਜਦੋਂ ਬਿਲਡ ਕਰਕੇ ਫਿਰ ਅਖੀਰ ਨੂੰ ਬੰਦੇ ਦਾ ਮਨ ਉਹਨੂੰ ਲੱਗਦਾ ਕਿ ਨਹੀਂ ਇਹ ਠੀਕ ਨਹੀਂ ਹੈ।
ਇੱਕ ਤਾਂ ਹੁੰਦਾ ਕਿ ਕਿਸੇ ਅਹੁਦਾ ਨਹੀਂ ਮਿਲਿਆ ਤੇ aam aadmi party ਤੋਂ ਤੁਸੀਂ ਨਾਰਾਜ਼ ਹੋ ਗਏ, ਸੱਤਾ ਧਿਰ ਤੋਂ ਚੇਅਰਮੈਨੀ ਨਹੀਂ ਮਿਲੀ, ਹੋਰ ਚੀਜ਼ਾਂ ਨਹੀਂ ਮਿਲੀਆਂ। ਤੁਹਾਡੇ ਕੋਲ ਤੇ ਜ਼ਿਲ੍ਹਾ ਪ੍ਰਧਾਨ ਦਾ ਅਹੁਦਾ ਰਿਹਾ, ਉਹ ਵੀ ਇੱਕ ਸਾਲ ਨਹੀਂ 5-6 ਸਾਲ। ਫਿਰ ਅਹੁਦਾ ਵੀ ਮਿਲ ਗਿਆ, ਸਾਰਾ ਕੁਝ ਹੋ ਰਿਹਾ, ਫਿਰ ਕਿੱਥੇ ਮਨ ਖੱਟਾ ਹੁੰਦਾ ਗਿਆ ਕਿ ਆਹ ਤਾਂ ਹੁਣ ਹੱਦ ਹੀ ਹੋ ਗਈ, ਹੁਣ ਨਹੀਂ ਚੱਲ ਸਕਦੇ ਇਹਨਾਂ ਨਾਲ?
ਬਈ ਤੁਸੀਂ ਅਹੁਦੇ ਦੀ ਗੱਲ ਕੀਤੀ ਹੈ, ਮੈਂ 2018 ਦੇ ਵਿੱਚ ਪਿੰਡ ਦਾ ਸਰਪੰਚ ਬਣ ਗਿਆ ਸੀ, ਮੈਨੂੰ ਪਾਰਟੀ ਨੇ ਮਾਣ ਦਿੱਤਾ, ਜ਼ਿਲ੍ਹਾ ਪ੍ਰਧਾਨਗੀ ਦਿੱਤੀ। ਉਦੋਂ aam aadmi party ਦਾ ਲੋਕਾਂ ਦੇ ਵਿੱਚ ਠੀਕ ਹੈ, ਸਾਨੂੰ ਪਤਾ ਤਾਂ ਲੱਗਦਾ ਸੀ ਕਿ ਲੋਕ ਚਾਹੁੰਦੇ ਆ ਕਿ ਕੋਈ ਸਿਆਸੀ ਬਦਲ ਆਵੇ, ਅਤੇ ਅਸੀਂ ਵੀ aam aadmi party ਨਾਲ ਆਪ ਮੁਹਾਰੇ ਤੁਰੇ। ਪਾਰਟੀ ਨੇ ਮੈਨੂੰ ਬੜਾ ਵੱਡਾ ਮਾਣ ਦਿੱਤਾ, ਜ਼ਿਲ੍ਹਾ ਪ੍ਰਧਾਨਗੀ ਦੇਣੀ ਕੋਈ ਛੋਟੀ ਗੱਲ ਨਹੀਂ, ਪਰ ਅਸੀਂ ਵੀ ਉਸ ਚੀਜ਼ ਦਾ ਪੂਰਾ, ਜੇ ਉਹਨਾਂ ਨੇ ਸਾਡੇ ਵਿੱਚ ਵਿਸ਼ਵਾਸ ਦਿਖਾਇਆ ਸੀ, ਅਸੀਂ ਉਸ ਵਿਸ਼ਵਾਸ ਦੇ ਉੱਪਰ ਹਮੇਸ਼ਾ ਖਰੇ ਉਤਰੇ। ਜਿੱਥੇ ਸਾਡੀ ਡਿਊਟੀ ਲੱਗੀ ਤਨਦੇਹੀ ਨਾਲ ਦਿਨ ਰਾਤ ਕਰਕੇ ਮਿਹਨਤ ਕੀਤੀ, ਜਿਹੜੀ ਉਸ ਤੋਂ ਬਾਅਦ ਅਤੇ ਫਿਰ ਵੀ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ ਕਿ ਕੋਈ ਐਡੀ ਨਿੱਜੀ ਆਕਾਂਸ਼ਾ ਨਹੀਂ ਸੀਗੀ ਕਿ ਕੁਛ ਆਹ ਮਿਲ ਜੇ ਜਾਂ ਉਹ ਮਿਲ ਜੇ। ਸਰਕਾਰ ਬਣ ਗਈ, ਉਸ ਤੋਂ ਬਾਅਦ ਸਾਡੀ ਪਾਰਟੀ ਨੇ ਇੱਕ ਯੂਨੀਫਾਰਮ ਪਾਲਿਸੀ ਬਣਾਈ ਕਿ ਜਿੰਨੇ ਜ਼ਿਲ੍ਹਾ ਪ੍ਰਧਾਨ ਸੀ ਉਹਨਾਂ ਨੂੰ ਪਲੈਨਿੰਗ ਬੋਰਡ ਦੇ ਚੇਅਰਮੈਨ ਲਾ ਦਿੱਤਾ, ਉਹਦੇ ਵਿੱਚ ਮੈਨੂੰ ਵੀ ਲਾ ਦਿੱਤਾ। ਮੈਂ ਕਦੇ ਇੱਛਾ ਨਹੀਂ ਜ਼ਾਹਰ ਕੀਤੀ, ਪਰ ਫਿਰ ਵੀ ਮੈਂ ਧੰਨਵਾਦ ਕਰਦਾ ਕਿ ਚਲੋ ਮੈਨੂੰ ਮਾਣ ਸਤਿਕਾਰ ਮਿਲਿਆ।
ਪਰ ਇਹ ਹੈ ਕਿ ਜਦੋਂ ਸਿਆਸਤ ਦੇ ਵਿੱਚ ਜਿਹੜਾ ਆਉਣ ਦੇ ਵਿੱਚ ਮੂਲ ਰੂਪ ਦੇ ਵਿੱਚ ਕਾਰਨ ਤਾਂ ਇਹੀ ਸੀ ਨਾ ਕਿ ਲੋਕਾਂ ਲਈ ਕੁਝ ਕੀਤਾ ਜਾਵੇ, ਜੋ ਪਹਿਲਾਂ ਦੇ ਵਿੱਚ ਕਮੀਆਂ ਸੀ ਉਹਨਾਂ ਨੂੰ ਦੂਰ ਕਰਕੇ ਅਸੀਂ ਕੋਈ ਉਸ ਤੋਂ ਚੰਗਾ ਕਰਕੇ, ਲੋਕਾਂ ਨੇ ਕਿੱਡੀ ਵੱਡੀ ਉਮੀਦ ਕਰਕੇ ਸਾਰੀਆਂ ਚੀਜ਼ਾਂ ਨੂੰ ਦਰਕਨਾਰ ਕਰਕੇ ਆਪਦੇ ਜਿਹੜੇ ਪੁਰਾਣੇ ਉਹਨਾਂ ਪਿਛੋਕੜ ਸੀ, ਜਿਹੜੇ ਉਹਨਾਂ ਦੇ ਸਿਆਸੀ ਪਾਰਟੀਆਂ ਨਾਲ ਜੁੜੇ ਸੀ, ਉਹਨਾਂ ਨੂੰ ਸਾਰਿਆਂ ਨੂੰ ਛੱਡ ਕੇ ਸਾਨੂੰ ਨਵਿਆਂ ਨੂੰ ਮੌਕਾ ਦਿੱਤਾ, ਤਾਂ ਉਹ ਸਿਰਫ ਇੱਕ ਉਮੀਦ ਦੇ ਕਰਕੇ ਦਿੱਤਾ। ਤੇ ਪਰ ਉਸ ਉਮੀਦ ਦੇ ਉੱਤੇ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ aam aadmi party ਖਰੀ ਨਹੀਂ ਉਤਰੀ।
aam aadmi party ਦੀ ਕਾਰਗੁਜ਼ਾਰੀ ਤੇ ਜਦੋਂ ਕੋਈ ਵਿਰੋਧੀ ਧਿਰ 'ਚ ਬੈਠਾ ਹੋਇਆ ਵਿਧਾਨ ਸਭਾ ਦੇ ਅੰਦਰ ਸਵਾਲ ਚੁੱਕਦਾ ਤਾਂ ਉਹਨਾਂ ਨਾਲ ਟਿੱਚਰਾਂ ਹੋ ਜਾਂਦੀਆਂ, ਕਹਿੰਦੇ ਹੁਣ ਤੁਸੀਂ ਥੋੜ੍ਹੀ ਬੋਲੋਗੇ, ਤੁਸੀਂ ਤਾਂ ਪੰਜਾਬ ਦਾ ਬੇੜਾ ਗਰਕ ਕੀਤਾ। ਵਿਰੋਧੀਆਂ ਲਈ ਇਹ ਸ਼ਬਦ ਹੁੰਦੇ ਆ ਸੱਤਾ ਧਿਰ ਦੇ ਤੁਹਾਡੇ ਲੀਡਰਾਂ ਦੇ ਜਿਹੜੇ ਰਹਿ ਚੁੱਕੇ ਆ। ਪਰ ਜਦੋਂ ਤੁਸੀਂ ਆਪ ਹੀ ਸੱਤਾ ਧਿਰ ਦੇ ਵਿੱਚੋਂ ਕੋਈ ਆਗੂ ਉੱਠ ਕੇ, ਅਹੁਦੇਦਾਰ ਉੱਠ ਕੇ ਤੁਹਾਡੇ ਵਰਗੇ ਸਵਾਲ ਚੁੱਕਦੇ ਆ, ਫਿਰ ਉਹਨਾਂ ਨਾਲ ਕਿਸ ਤਰ੍ਹਾਂ ਦੀ ਹੁੰਦੀ ਹੈ ਅੰਦਰ ਡੈਮੋਕ੍ਰੇਸੀ ਹੈ aam aadmi party ਦੇ ਵੀ ਕੋਈ ਵਿਚਾਰ ਗਲਤ ਜਾਂ ਵਿਰੋਧੀ ਵੀ ਰੱਖਿਆ ਕਿਸੇ ਨੇ ਤਾਂ ਉਹਨੂੰ ਬਰਦਾਸ਼ਤ ਕਰ ਲਈਏ?
ਨਹੀਂ, ਬਿਲਕੁਲ ਆਟੋਕ੍ਰੈਟਿਕ ਸਟਾਈਲ ਹੈ ਫੰਕਸ਼ਨਿੰਗ ਦਾ। ਬੋਲਣਾ ਦਾ ਕੀ ਕਿਸੇ ਸਿਰਫ ਵਨ ਵੇ ਕਮਿਊਨੀਕੇਸ਼ਨ ਹੈ, ਉਹਨਾਂ ਦੀ ਗੱਲ ਹੀ ਤੁਸੀਂ ਸੁਣਨੀ ਹੈ। ਜੇ ਤੁਸੀਂ ਕਿਸੇ ਮੀਟਿੰਗ 'ਤੇ ਜਾਂਦੇ ਹੋ, ਤੁਹਾਨੂੰ ਰਾਏ ਦੇਣ ਦੀ ਜਾਂ ਤੁਹਾਨੂੰ ਆਪਣਾ ਵਿਚਾਰ ਰੱਖਣ ਦੀ ਕੋਈ ਉੱਥੇ ਇਹੋ ਜਿਹਾ ਕੋਈ ਮਾਹੌਲ ਹੀ ਨਹੀਂ ਹੈਗਾ ਉੱਥੇ ਕਿ ਤੁਸੀਂ ਆਪਦਾ ਵਿਚਾਰ ਰੱਖੋ। ਉਹ ਕਹਿਣਗੇ ਨਹੀਂ, ਬੌਸ is always right. ਅਤੇ ਬਾਕੀ ਜਿਹੜੇ ਦਿੱਲੀ ਵਾਲੇ ਸਾਰਾ ਸਿਸਟਮ ਦਿੱਲੀ ਤੋਂ ਆਏ ਬੰਦੇ ਚਲਾਉਂਦੇ ਨੇ ਜੀ, ਅਤੇ ਉਹ ਤਾਂ ਬਹੁਤ ਹਾਈ ਹੈਡਡ ਬੰਦੇ ਆ, ਉਹਨਾਂ ਦੇ ਵਿੱਚ ਤਾਂ ਇੰਨੀ ਪੇਸ਼ੈਂਸ ਹੀ ਹੈ ਨਹੀਂ ਕਿ ਉਹ ਕਿਸੇ ਦੀ ਗੱਲ ਸੁਣ ਲੈਣ। ਉਹ ਤਾਂ ਕਹਿੰਦੇ ਕਿ ਅਸੀਂ ਜੋ ਲੈ ਕੇ ਆਏ ਹਾਂ ਸਾਨੂੰ ਸਾਰਾ ਕੁਛ ਪਤਾ ਹੈ, ਤੁਹਾਡੀ ਕਿਸੇ ਰਾਏ ਦੀ ਲੋੜ ਨਹੀਂ, ਜੋ ਅਸੀਂ ਕਹਿ ਤਾ ਬਸ ਤੁਹਾਡਾ ਕੰਮ ਹੈ ਵੀ ਉਹਨੂੰ ਅੱਖਾਂ ਬੰਦ ਕਰਕੇ ਸੁਣੋ ਅਤੇ ਉਹਨੂੰ ਐਜ਼ it is implement ਕਰੋ।
ਇਹ ਵੀ ਦੋਸ਼ ਵਿਰੋਧੀਆਂ ਦਾ ਰਹਿੰਦਾ aam aadmi party ਤੇ ਕਿ ਦਿੱਲੀ ਵਾਲਿਆਂ ਨੇ ਇੱਥੇ ਆ ਕੇ ਕਬਜ਼ਾ ਕੀਤਾ ਹੋਇਆ, ਕੋਈ ਹਿੱਲਣ ਨਹੀਂ ਦਿੰਦੇ। ਇਸ ਗੱਲ 'ਚ ਕਿੰਨੀ ਸੱਚਾਈ ਹੈ ਕਿ ਹਰੇਕ ਹਲਕੇ ਦੇ ਵਿਧਾਇਕ ਉੱਤੇ, ਹਰੇਕ ਕੈਬਨਿਟ ਮੰਤਰੀ ਦੇ ਉੱਤੇ, ਇੱਥੋਂ ਤੱਕ ਕਿ ਮੁੱਖ ਮੰਤਰੀ ਦੇ ਦਫ਼ਤਰ ਦੇ ਅੰਦਰ ਵੀ ਦਿੱਲੀ ਵਾਲਿਆਂ ਦਾ ਕਬਜ਼ਾ, ਇਹ ਗੱਲ 'ਚ ਸੱਚ ਹੈ?
ਮੈਂ ਕਹਿੰਦਾ ਜੀ ਹੋ ਸਕਦਾ ਲੋਕਾਂ ਨੂੰ ਹਲੇ ਵੀ ਘੱਟ ਪਤਾ ਹੋਵੇ, ਉਹਨਾਂ ਦਾ ਇੰਨਾ ਜ਼ਿਆਦਾ ਸਾਰਾ ਕੰਟਰੋਲ ਹੀ 100% ਉਹਨਾਂ ਦਾ। ਕਿਸੇ ਨੂੰ, ਕਿਸੇ ਮੰਤਰੀ ਨੂੰ, ਕਿਸੇ ਮੁੱਖ ਮੰਤਰੀ ਸਾਹਿਬ ਨੂੰ ਜਾਂ ਕਿਸੇ ਨੂੰ, ਕਿਸੇ MLA ਨੂੰ, ਉਹਨਾਂ ਦੇ ਈਵਨ ਕਿ ਵੀ ਉਹਨਾਂ ਨੇ ਆਪਦੇ ਸੋਸ਼ਲ ਮੀਡੀਆ 'ਤੇ ਕੀ ਪੋਸਟ ਕਰਨਾ, ਉਹ ਵੀ ਜਿਹੜੇ ਦਿੱਲੀ ਵਾਲੇ ਬੈਠੇ ਆ ਉਹੀ ਦੱਸਦੇ ਆ ਕਿ ਤੁਸੀਂ ਆਹ ਪੋਸਟ ਪਾਉਣੀ ਹੈ, ਤੁਸੀਂ ਆਹ ਬੋਲਣਾ। ਪੂਰਨ ਕੰਟਰੋਲ ਹੀ ਉਹਨਾਂ ਦਾ, ਗਵਰਨੈਂਸ 'ਤੇ ਵੀ ਕੰਟਰੋਲ ਉਹਨਾਂ ਦਾ, ਆਰਗੇਨਾਈਜੇਸ਼ਨ 'ਤੇ ਵੀ ਕੰਟਰੋਲ ਉਹਨਾਂ ਦਾ।
ਪਰ aam aadmi party ਦੇ ਲੀਡਰ ਤਾਂ ਕਹਿੰਦੇ ਆ ਕਾਂਗਰਸ ਵਾਲਿਆਂ ਦਾ ਕਲੇਸ਼ ਛਿੜਿਆ, ਇਹ ਵੀ ਤਾਂ ਦਿੱਲੀ ਜਾ ਕੇ ਹੱਲ ਕਰਾਉਣ ਗਏ ਆ, ਇਹ ਕਿਹੜਾ ਕਿਤੇ ਹੋਰ ਗਏ ਆ? ਜਾਂ ਇੱਥੇ ਕਹਿੰਦੇ ਭੁਪੇਸ਼ ਬਘੇਲ ਆ, ਉਹ ਕਿਹੜਾ ਮੋਗੇ ਦੇ ਰਹਿਣ ਵਾਲੇ ਆ, ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ।
ਨਹੀਂ, ਮੈਂ ਇਹ ਨਹੀਂ ਗੱਲ, ਮੈਂ ਕਹਿੰਦਾ ਕਿ ਠੀਕ ਹੈ ਨੈਸ਼ਨਲ ਪਾਰਟੀ ਹੈ, ਦਿੱਲੀ ਤੋਂ ਚੱਲਦੀ ਹੈ, ਪਰ ਡੈਮੋਕ੍ਰੇਸੀ ਹੈ, ਜਿਹੜੀਆਂ ਲੋਕਾਂ ਨੇ ਵੋਟਾਂ ਪਾਈਆਂ ਉਹ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਮੂੰਹ ਨੂੰ ਉਹਨਾਂ ਨੇ ਲੋਕਾਂ ਨੇ, ਪੰਜਾਬੀਆਂ ਨੇ ਵੋਟ ਪਾਈ ਹੈ। ਉਹਨਾਂ ਨੇ ਇਹ ਨਹੀਂ ਪਾਈ ਕਿ ਤੁਸੀਂ ਸਾਰਾ ਕੁਛ ਹੀ ਹੈ ਜਿਹੜਾ ਉਹ ਜਿਹੜੇ ਪੰਜਾਬ ਦੇ ਹਿੱਤ ਹੈ ਜਿਹੜੇ ਤੁਸੀਂ ਉਹ ਦਿੱਲੀ ਨੂੰ ਫੜਾ ਦਿਓ। ਦੇਖੋ ਗੱਲ ਪਤਾ ਕੀ ਹੈ, ਜੇ ਜਿਹੜੇ ਪੰਜਾਬੀ ਆ ਉਹਨਾਂ ਨੂੰ ਤਾਂ ਇਹ ਚਾਹੀਦਾ ਕਿ ਸਾਡੇ ਪੰਜਾਬ ਲਈ ਤੁਸੀਂ ਕੀ ਕਰਦੇ ਆ। ਜਿਹੜੀ aam aadmi party ਹੈ ਜਾਂ ਜਿਹੜੀ ਦਿੱਲੀ ਵਾਲੇ ਆ, ਉਹਨਾਂ ਦੀ ਜਿਹੜੇ ਹਿੱਤ ਹੈ ਉਹ ਪੰਜਾਬ ਦੇ ਹਿੱਤਾਂ ਨਾਲੋਂ ਕਿਤੇ ਵੱਖਰੇ ਹੈ। ਉਹਨਾਂ ਨੂੰ ਪੰਜਾਬ ਸਿਰਫ ਇੱਕ ਚਾਹੀਦਾ ਕਿ ਇੱਥੇ ਸਾਡਾ ਰਾਜ ਹੋਵੇ, ਇੱਥੋਂ ਦੇ ਜਿਹੜੇ ਰਿਸੋਰਸਿਸ ਆ ਉਹਨਾਂ ਨੂੰ ਅਸੀਂ ਵਰਤੀਏ, ਵਰਤ ਕੇ ਲਿਜਾ ਕੇ ਅਸੀਂ ਦੂਜੀਆਂ ਸਟੇਟਾਂ 'ਚ ਇਲੈਕਸ਼ਨਾਂ ਲੜੀਏ, ਜਾਂ ਜਿਹੜੇ ਸਾਡੇ ਉੱਥੇ ਜਿਹੜੇ ਉੱਥੋਂ ਦਿੱਲੀ ਦੇ ਵਿੱਚੋਂ ਸਰਕਾਰ ਦੇ ਬੰਦੇ ਲੋਕਾਂ ਨੇ ਦਿੱਲੀ ਦੇ ਨੇ ਵਿਹਲੇ ਕਰਤੇ, ਉਹਨਾਂ ਨੂੰ ਇੱਥੇ ਕਿਤੇ ਨਾ ਕਿਤੇ ਅਕਮੋਡੇਟ ਕੀਤਾ ਜਾਂਦਾ।
ਇਹ ਸਾਡੇ ਪੰਜਾਬ ਦੇ ਉੱਤੇ ਵਾਧੂ ਬੋਝ ਹੈ, ਇਹਦੇ ਸਾਨੂੰ ਪੰਜਾਬੀਆਂ ਨੂੰ ਤਾਂ ਇਹਦਾ ਕੋਈ ਲਾਭ ਨਹੀਂ ਹੈ। ਅਸੀਂ ਉਹਨਾਂ ਨੂੰ ਵੋਟਾਂ ਆਪਣੇ ਪੰਜਾਬ ਦੇ ਹਿੱਤਾਂ ਲਈ ਪਾਈਆਂ, ਅਸੀਂ ਉਹਨਾਂ ਨੂੰ ਇਸ ਲਈ ਵੋਟਾਂ ਨਹੀਂ ਪਾਈਆਂ ਕਿ ਤੁਸੀਂ ਸਾਡਾ ਇੱਥੋਂ ਜਿਹੜਾ ਹੈਗਾ ਪੈਸਾ ਇੱਥੋਂ ਲਿਜਾ ਕੇ ਜਾਂ ਜਿਹੜੀਆਂ ਸਰਕਾਰੀ ਪੈਸਾ ਦੇਖ ਲਓ, ਜਿੰਨੀ ਅੱਜ ਐਡਵਰਟੀਜ਼ਮੈਂਟ ਹੋ ਰਹੀ ਹੈ, ਇੱਕ ਪਹਿਲੀਆਂ ਸਰਕਾਰਾਂ ਵਿੱਚ ਜੋ ਕਰਦੀਆਂ ਸੀ ਤਾਂ ਸਿਰਫ ਪੰਜਾਬ 'ਚ ਕਰਦੀਆਂ ਸੀ। ਅਸੀਂ ਕੀ ਲੈਣਾ ਕਿ ਗੁਜਰਾਤ ਦੇ ਵਿੱਚ ਐਡਵਰਟੀਜ਼ਮੈਂਟ ਕਿਉਂ ਕੀਤੀ ਜਾਵੇ, ਹਿਮਾਚਲ 'ਚ ਕਿਉਂ ਕੀਤੀ ਜਾਵੇ, ਹਰਿਆਣੇ 'ਚ ਕਿਉਂ ਕੀਤੀ ਜਾਵੇ? ਅਤੇ ਜਿਹੜਾ ਪੰਜਾਬ ਦੇ ਵਿੱਚ ਤਾਂ ਵੈਸੇ ਹੀ ਸਾਡੀ ਸਟੇਟ ਕਰਜ਼ਾਈ ਹੋ ਚੁੱਕੀ ਹੈ ਕਿੰਨੀ, ਅਤੇ ਜਿਹੜਾ ਸਾਡਾ ਪੈਸਾ ਉਹਨੂੰ ਇਹ ਇੱਕ ਸਿਰਫ ਆਪਣੀ ਮਸ਼ਹੂਰੀ ਲਈ, ਆਪਣੀ ਪਾਰਟੀ ਦੇ ਹਿੱਤ ਨੂੰ ਅੱਗੇ ਲਿਜਾਣ ਲਈ ਉਹ ਤੇ ਹੈ ਵੀ ਉਹ ਸਾਰਾ ਝੂਠ ਹੈ। ਜੇ ਤੁਸੀਂ ਇਕੱਲੇ ਬੈਨਰਾਂ ਨਾਲ, ਮੈਨੂੰ ਇੱਕ ਗੱਲ ਦੱਸੋ, ਜੇ ਪੰਜਾਬ ਦੇ ਲੋਕਾਂ ਨੂੰ ਕੋਈ ਸੁਨੇਹਾ ਦੇਣਾ ਤਾਂ ਤੁਹਾਨੂੰ ਬੈਨਰਾਂ ਦੀ ਜ਼ਰੂਰਤ ਨਹੀਂ ਹੈ। ਤੁਸੀਂ ਜੇ ਗਰਾਊਂਡ 'ਤੇ ਕੰਮ ਕਰੋਗੇ ਤਾਂ ਲੋਕ ਵੀ ਤਾਂ ਇੱਥੇ ਹੀ ਰਹਿੰਦੇ, ਉਹਨਾਂ ਨੂੰ ਪਤਾ ਲੱਗੂਗਾ ਕਿ ਸਰਕਾਰ।
ਤੇ ਅੱਜ ਤੁਸੀਂ ਕਹਿ ਰਹੇ ਹੋ ਬੈਨਰਾਂ ਦੀ ਜ਼ਰੂਰਤ ਨਹੀਂ ਹੈ, ਮਸ਼ਹੂਰੀਆਂ ਦੀ ਜ਼ਰੂਰਤ ਨਹੀਂ ਹੈ, ਤੇ ਜਦੋਂ ਤੁਸੀਂ ਅਹੁਦੇਦਾਰ ਸੀ ਉਦੋਂ ਤਾਂ ਮੋਗੇ ਜ਼ਿਲ੍ਹੇ ਦੇ ਵਿੱਚ ਤੁਹਾਡੇ ਵੀ ਥਾਂ ਥਾਂ ਬੈਨਰ ਲੱਗੇ ਹੀ ਹੋਣਗੇ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਬਾਈ ਜੀ, ਫਰਜ਼ ਕਰ ਲਓ ਮੇਰੇ ਕੋਲ ਇੱਕ ਆ ਫੋਨ ਹੈ, ਇਹ ਨਵਾਂ ਹੈ, ਇਹ ਅਜੇ ਮਾਰਕੀਟ 'ਚ ਨਹੀਂ ਆਇਆ। ਉਹਦੀ ਮੈਂ ਐਡ ਦੇਖੂੰਗਾ ਕਿ ਇਹ ਦੇਖੋ ਜੀ ਇਹਦੇ ਵਿੱਚ ਆਹ ਫੀਚਰ ਹੈ, ਆਹ ਫੀਚਰ ਹੈ, ਮੈਂ ਉਹਨੂੰ ਖਰੀਦ ਲੂੰਗਾ। ਮੈਂ ਉਸ ਚੀਜ਼ ਨੂੰ 5 ਸਾਲ ਚਲਾ ਲਿਆ। ਜੇ 5 ਸਾਲ ਬਾਅਦ ਵੀ ਮੈਨੂੰ ਤੁਸੀਂ ਉਸੇ ਮੋਬਾਈਲ ਦੀ ਐਡ ਕਰਕੇ ਕਹੋਗੇ ਕਿ ਨਹੀਂ ਇਹਦੇ ਵਿੱਚ ਆਹ ਫੀਚਰ ਹੈ, ਆਹ ਫੀਚਰ ਹੈ, ਜਿਹੜੀ ਚੀਜ਼ ਮੈਂ ਆਲਰੇਡੀ 5 ਸਾਲ ਚਲਾ ਲਈ, ਅਤੇ ਉਹ ਤੁਸੀਂ ਮੈਨੂੰ ਉਹ ਐਡ ਨਾਲ ਥੋੜ੍ਹਾ ਨਾ, ਉਹਦਾ ਮੇਰਾ ਤਜਰਬਾ ਹੋ ਗਿਆ ਉਸ ਚੀਜ਼ ਦਾ 5 ਸਾਲ ਦਾ। ਅਤੇ ਹੁਣ ਨਵੀਂ ਚੀਜ਼ ਨੂੰ ਤੁਸੀਂ ਐਡ ਕਰੋਗੇ ਤਾਂ ਉਹ ਕੰਮ ਕਰ ਸਕਦੀ ਹੈ। ਜਿਹੜੀ ਚੀਜ਼ ਨੂੰ ਲੋਕਾਂ ਨੇ ਵਰਤ ਲਿਆ ਉਸ ਚੀਜ਼ 'ਤੇ ਐਡ ਨਹੀਂ ਕੰਮ ਕਰਦੀ, ਉਹ ਤਾਂ ਫਿਰ ਨੈਗੇਟਿਵਿਟੀ ਬਣ ਜਾਂਦੀ ਹੈ। ਕਿਉਂਕਿ ਮੈਨੂੰ ਪਤਾ ਕਿ ਇਹ ਚੱਲਦਾ ਕਿਵੇਂ, ਤੁਸੀਂ ਕਹਿੰਦੇ ਨਹੀਂ ਜੇ ਬਹੁਤ ਚੰਗਾ ਚੱਲਦਾ, ਮੇਰਾ ਉਹ ਠੀਕ ਨਹੀਂ ਚੱਲ ਰਿਹਾ, ਅਤੇ ਫਿਰ ਉਹ ਐਡ ਦਾ ਕੀ ਮਤਲਬ ਰਹਿ ਗਿਆ।
ਬੜੇ ਮੁੱਦੇ ਹੁੰਦੇ ਆ ਜਿਹਦੇ ਉੱਤੇ ਸਰਕਾਰਾਂ ਫੈਸਲੇ ਲੈਂਦੀਆਂ, ਅਹੁਦੇਦਾਰ ਜਿਹੜੇ ਅੰਦਰ ਸੱਤਾ ਧਿਰ 'ਚ ਬੈਠੇ ਹੁੰਦੇ ਆ। ਤੁਹਾਨੂੰ ਕਿਹੜੇ ਫੈਸਲੇ ਆ ਜਿਹੜੇ ਸਰਕਾਰ ਦੇ ਲਏ ਗਏ ਜਾਂ ਕਦਮ ਚੁੱਕੇ ਗਏ ਠੀਕ ਨਹੀਂ ਸੀ ਲੱਗ ਰਹੇ ਵੀ ਆਹ ਚੀਜ਼ਾਂ ਗਲਤ ਹੋ ਰਹੀਆਂ, ਇਹ ਤਾਂ ਅਸੀਂ ਨਹੀਂ ਤਵੱਕੋ ਕੀਤੀ?
ਸਭ ਤੋਂ ਪਹਿਲਾਂ ਤਾਂ ਜੀ ਅਸੀਂ ਗੱਲ ਕਰਦੇ ਸੀ VIP culture ਦੀ, ਕਿ ਅਸੀਂ VIP culture ਘੱਟ ਕਰਾਂਗੇ, ਪਰ ਮੈਂ ਕਹੂੰਗਾ ਵੱਧ ਗਿਆ। ਅੱਜ ਵੀ ਕਿੰਨਾ ਤੁਸੀਂ ਦੇਖ ਲਓ ਹੈਲੀਕਾਪਟਰ ਹੈ, ਪਹਿਲਾਂ ਆਪਾਂ ਇਕੱਲੇ ਪੰਜਾਬ 'ਚ ਚੱਲਦਾ ਸੀ, ਹੁਣ ਉਹ ਹੋਰਾਂ ਸਟੇਟਾਂ 'ਚ ਵੀ ਚਲਿਆ ਜਾਂਦਾ, ਅਤੇ ਪੈਸਾ ਤਾਂ ਪੰਜਾਬ ਦਾ ਲੁੱਟਿਆ ਜਾ ਰਿਹਾ ਨਾ। ਅਤੇ ਜਾਂ ਤੁਸੀਂ ਦੇਖ ਲਓ ਕਿ VIP culture ਸੀ, ਆ land pooling policy, land pooling policy ਕੋਈ ਅਰਬਨਾਈਜੇਸ਼ਨ ਲਈ ਨਹੀਂ ਸੀ ਲੈ ਕੇ ਆਂਦੀ, ਉਹ ਲੈ ਕੇ ਆਂਦੀ ਸੀ ਕਿ ਇਹਦੇ ਵਿੱਚੋਂ ਪੈਸਾ ਇਕੱਠਾ ਕਰਕੇ ਵੀ ਆਪਾਂ ਮੁੜ ਕੇ ਫਰੀਬੀਜ਼ ਦੇਵਾਂਗੇ, ਜਾਂ ਉਹੀ ਸਾਰਾ ਪੈਸਾ ਜਟਾਉਣ ਦਾ ਹੀ ਸੀਗਾ ਸਿਸਟਮ ਉਹਦੇ ਪਿੱਛੇ, ਕੋਈ ਲੋਕਾਂ ਦੇ ਹਿੱਤਾਂ ਲਈ ਥੋੜ੍ਹਾ ਨਾ ਉਹ ਫੈਸਲੇ ਲਏ ਗਏ ਸੀ।
ਤੁਸੀਂ ਤੇ ਸਟੈਂਡ ਵੀ ਉਦੋਂ ਵੀ ਲਿਆ ਸੀ, ਅਹੁਦੇ ਤੋਂ ਅਸਤੀਫਾ ਦਿੱਤਾ, ਲੈਂਡ ਪੂਲਿੰਗ ਪਾਲਿਸੀ ਮਨਜ਼ੂਰ ਨਹੀਂ ਹੈ। ਮੇਰੇ ਖਿਆਲ ਨਾਲ ਤੁਸੀਂ ਪੰਜਾਬ ਭਰ ਦੇ ਵਿੱਚੋਂ ਪਹਿਲੇ ਆਗੂ ਸੀ ਜਿਹਨੇ ਕਿਹਾ ਕਿ ਲੈਂਡ ਪੂਲਿੰਗ ਜੇ ਪਾਲਿਸੀ ਲੈ ਕੇ ਆ ਰਹੇ ਹੋ ਤਾਂ ਮੈਂ ਨਹੀਂ ਰਹਿਣਾ ਪਾਰਟੀ।
ਨਹੀਂ, ਮੈਂ ਨਹੀਂ ਸੀ ਜੀ, ਸਾਡੇ MP ਨੇ ਸਰਦਾਰ ਮਾਲਵਿੰਦਰ ਸਿੰਘ ਕੰਗ ਜੀ, ਉਹਨਾਂ ਨੇ ਵੀ ਵਿਰੋਧ ਕੀਤਾ ਸੀ, ਮੈਂ ਕੀਤਾ ਸੀ, ਹੋਰ ਬੜੇ।
ਨਹੀਂ, ਅਸਤੀਫਾ ਦੇਣ ਵਾਲਿਆਂ ਚੋਂ ਕੌਣ ਸੀ?
ਅਸਤੀਫਾ ਮੈਂ ਦਿੱਤਾ ਸੀ।
ਪਰ ਉਹ ਉਸ ਗੱਲ ਦੀ ਫਿਰ ਉਹ ਜਿਹੜੇ ਦਿੱਲੀ ਵਾਲੇ ਸਾਡੇ ਲੀਡਰ ਨੇ, ਉਹ ਉਸ ਗੱਲ ਦੀ ਖਾਰ ਰੱਖਦੇ ਨੇ ਕਿ ਕਿਸੇ ਦੀ ਹਿੰਮਤ ਕਿਉਂ ਹੋਈ, ਸਾਡੇ ਜਿਹੜੇ ਅਸੀਂ ਕੋਈ ਪਾਲਿਸੀ ਬਣਾਈ ਉਹਨੂੰ ਉਹ 'ਤੇ ਸਵਾਲ ਕਿਉਂ ਉਠਾਇਆ ਗਿਆ। ਉਹ ਕਹਿੰਦੇ ਵੀ ਚੁੱਪਚਾਪ ਮੰਨੋ ਕਿ ਤੁਸੀਂ ਇਹ ਥੋੜ੍ਹਾ ਨਾ ਕਿ ਤੁਸੀਂ ਸਾਡੀ ਲਈ ਫੈਸਲੇ ਦੇ ਖਿਲਾਫ ਤੁਸੀਂ ਆਪਣਾ ਰੋਸ ਜ਼ਾਹਰ ਕਰਨ ਦਾ ਤੁਹਾਨੂੰ ਕੋਈ ਅਧਿਕਾਰ ਨਹੀਂ ਹੈਗਾ।
ਤੁਸੀਂ ਜਦੋਂ ਰੋਸ ਜ਼ਾਹਰ ਕੀਤਾ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ, ਤੇ ਉਸ ਵਕਤ ਕਿਸ ਦਾ ਫੋਨ ਆਇਆ ਸੀ ਜਾਂ ਕਿਸ ਲੀਡਰ ਨੇ ਤੁਹਾਨੂੰ ਕਿਹਾ ਕਿ ਆਹ ਗੱਲਾਂ ਠੀਕ ਨਹੀਂ ਕਾਕਾ ਜੀ?
ਮੈਨੂੰ ਬਹੁਤ ਫੋਨ ਆਏ ਜੀ, ਮੈਂ ਫੋਨ ਚੱਕਿਆ ਨਹੀਂ, ਕਿਉਂਕਿ ਮੈਨੂੰ ਪਤਾ ਸੀ ਕਿ ਇਹਨਾਂ ਨੇ ਕਹਿਣਾ ਕਿ ਤੂੰ ਇਹ ਜਿਹੜਾ ਫੈਸਲਾ ਆਪਦਾ ਵਾਪਸ ਲੈ। ਅਤੇ ਮੈਨੂੰ ਨਹੀਂ ਲੱਗਦਾ ਕਿ ਜੇ ਤੁਸੀਂ ਲੋਕਾਂ ਦੇ ਹਿੱਤ ਲਈ ਜਾਂ ਕੋਈ ਆਪਦੇ ਮਨ ਦੇ ਵਿੱਚ ਧਾਰ ਕੇ ਕੋਈ ਫੈਸਲਾ ਲੈਂਦੇ ਆ ਤਾਂ ਉਹਨੂੰ ਐਵੇਂ ਕਿਸੇ ਦਬਾਅ ਹੇਠ ਵਾਪਸ ਲੈਣਾ ਚਾਹੀਦਾ। ਉਹ ਇਸ ਗੱਲ ਦੀ ਵੀ ਨਾਰਾਜ਼ਗੀ ਮੰਨਦੇ ਆ ਕਿ ਅਸੀਂ ਮੈਨੂੰ ਬੜੇ ਉਹਨਾਂ ਨੇ ਕਾਨਫਰੰਸਾਂ ਦੇ ਵਿੱਚ ਪਾ ਪਾ ਕੇ ਸਾਡੇ ਹੋਰ ਲੋਕਲ ਲੀਡਰ ਪਾ ਕੇ ਵੀ ਮੈਨੂੰ ਉਹਨਾਂ ਨੇ ਕਾਲ ਕੀਤੀਆਂ ਕਿ ਪਰ ਮੈਂ ਫੋਨ ਨਹੀਂ ਚੱਕਿਆ, ਕਿਉਂਕਿ ਮੇਰਾ ਮਨ ਪੱਕਾ ਮਨ ਨਾਲ ਮੈਂ ਆਪਣੇ ਨਾਲ ਫੈਸਲਾ ਲਿਆ ਸੀ ਕਿ ਜੋ ਮੈਂ ਫੈਸਲਾ ਲੈ ਲਿਆ ਮੈਂ ਇਹਨੂੰ ਇਸ ਤੋਂ ਵਾਪਸ ਨਹੀਂ ਆਊਂਗਾ।
ਇੱਕ ਗੱਲ ਹੋਰ ਦੱਸੋ, ਤੁਸੀਂ ਹੀ ਦੱਸ ਦਿਓ, ਚਲੋ ਸਾਨੂੰ ਤੇ ਉਦੋਂ ਮੌਕਾ ਨਹੀਂ ਮਿਲਦਾ ਖੁੱਲ੍ਹੀਆਂ ਪ੍ਰੈਸ ਕਾਨਫਰੰਸਾਂ 'ਚ ਜਾਣ ਦਾ, ਨਾ ਸੱਦਾ ਆਉਂਦਾ, ਪਤਾ ਨਹੀਂ ਕਿਹੜੀ ਗੱਲ ਦਾ ਡਰ ਹੈ ਵੀ ਆਹ ਸਵਾਲ ਪੁੱਛ ਲੈ ਤੇ ਪਤਾ ਨਹੀਂ ਕੀ ਪਰਲੋ ਆ ਜਾਣੀ ਹੈ। ਕੱਟੜ ਇਮਾਨਦਾਰ ਸ਼ਬਦ ਬਹੁਤ ਵਰਤਿਆ ਤੁਹਾਡੀ ਪੁਰਾਣੀ ਪਾਰਟੀ ਨੇ, ਕਹਿੰਦੇ ਕਿ ਸਾਡੇ ਖੂਨ ਦੇ ਵਿੱਚ ਹੈ, ਰਿਪੋਰਟਾਂ ਦੇ ਵਿੱਚ ਹੈ, ਕੱਟੜ ਇਮਾਨਦਾਰ ਹੈ। ਉਹ ਕੱਟੜ ਸ਼ਬਦ ਹੀ ਨਾਲੋਂ ਹਟ ਗਿਆ, ਹੁਣ ਕੋਈ ਕਹਿੰਦਾ ਕਿਉਂ ਨਹੀਂ ਕੱਟੜ ਇਮਾਨਦਾਰ ਹੈ?
ਨਹੀਂ, ਉਹ ਤਾਂ ਹਲੇ ਵੀ ਕਹਿੰਦੇ ਆ ਜੀ, ਪਰ ਇਹ ਹੈ ਕਿ ਦੇਖੋ ਜਿਹੜਾ ਇਮਾਨਦਾਰ ਹੈ ਉਹਦੇ ਲਈ ਤਾਂ ਇਕੱਲਾ ਇਹ ਲਫ਼ਜ਼ ਹੀ ਕਾਫੀ ਹੈ ਕਿ ਆਪਾਂ ਕਹਿ ਦਈਏ ਕਿ ਬੰਦਾ ਇਮਾਨਦਾਰ ਹੈ। ਜੇ ਆਪਾਂ ਕੱਟੜ ਕਹਿਣ ਨਾਲ ਤਾਂ ਇਮਾਨਦਾਰ ਨਹੀਂ ਹੋ ਜਾਊਗਾ। ਇਮਾਨਦਾਰ ਤਾਂ ਇਕੱਲਾ ਇਮਾਨਦਾਰ ਵੀ ਇਮਾਨਦਾਰ ਹੀ ਹੁੰਦਾ। ਪਰ ਇਹ ਹੈ ਵੀ ਉਹੀ ਗੱਲ ਕਿ ਲੋਕਾਂ ਦੇ ਵਿੱਚ ਪ੍ਰਭਾਵ ਪਾਉਣ ਲਈ ਇੱਕ ਗੱਲ ਨੂੰ ਜ਼ਿਆਦਾ ਜ਼ੋਰ ਦੇ ਕੇ ਕਹਿਣਾ, ਅਤੇ ਪਰ ਉਹ ਜਿਹੜੀ ਇਮਾਨਦਾਰੀ ਲੋਕਾਂ ਨੂੰ ਦਿਖੀ ਜਾਂਦੀ ਹੈ ਜਿੰਨੀ ਕੁ ਹੈਗੀ ਹੈ, ਤੁਹਾਨੂੰ ਵੀ ਪਤਾ ਥਾਣੇ ਤਹਿਸੀਲਾਂ ਜਾਂ ਪ੍ਰਸ਼ਾਸਨ ਦਾ ਕੀ ਹਾਲ ਹੈ।
ਨਹੀਂ, ਉਹ ਤਾਂ ਤੇ ਤੁਹਾਡੀ ਪਾਰਟੀ ਉਸੇ ਨੇ ਬੋਰਡ ਲਾਏ, ਥਾਂ ਥਾਂ ਫਲੈਕਸਾਂ ਲੱਗੀਆਂ, ਭ੍ਰਿਸ਼ਟਾਚਾਰ ਮੁਕਤ ਪੰਜਾਬ, ਨਸ਼ਾ ਮੁਕਤ ਪੰਜਾਬ, ਗੈਂਗਸਟਰ ਮੁਕਤ ਪੰਜਾਬ, ਇਹ ਸਾਰੀਆਂ ਚੀਜ਼ਾਂ ਦੇ ਬੈਨਰ ਲੱਗੇ ਆ ਬਕਾਇਦਾ।
ਅੱਜ ਵੀ ਮੈਂ ਬਾਈ ਜੀ ਅੱਜ ਵੀ ਮੈਂ ਚਲੋ ਮੈਂ ਮੋਗੇ ਜ਼ਿਲ੍ਹੇ ਦੀ ਗੱਲ ਕਰਦਾ, ਜੇ ਤਾਂ ਕਿਸੇ ਨੂੰ ਕੋਈ ਲੋੜਵੰਦ ਹੈ, ਕਿਸੇ ਨੂੰ ਕੰਮ ਕਰਵਾਉਣਾ, ਉਹ ਤਾਂ ਹੁੰਦਾ ਨਹੀਂ, ਨਾ ਸਿਫਾਰਸ਼ ਨਾਲ ਹੁੰਦਾ। ਜੇ ਤੁਸੀਂ ਮੈਂ ਚਲੋ ਤੁਹਾਨੂੰ ਇੱਕ ਉਦਾਹਰਨ ਦੇ ਦਿੰਦਾ ਅਸਲਾ ਲਾਇਸੈਂਸ ਦੀ। ਬਿਲਕੁਲ ਮੇਰੇ ਪਿੰਡ ਦਾ ਸੀ ਇੱਕ ਮੁੰਡਾ, ਮੈਂ ਚਲੋ ਮੈਂ ਕਿਹਾ ਜੀ ਇਹਦਾ, ਉਹਦੇ ਫਾਦਰ ਦੀ ਡੈਥ ਹੋ ਗਈ, ਮੈਂ ਕਿਹਾ ਜੀ ਇਹਦਾ ਲਾਇਸੈਂਸ ਬਣਾ ਦਿਓ। ਅਤੇ ਉਹ ਮੈਨੂੰ DC ਸਾਹਿਬ ਕਹਿੰਦੇ ਕਿ ਇਹਦੀ 25 ਸਾਲ ਤੋਂ ਉਮਰ ਘੱਟ ਹੈ, ਵੀ ਉਹ 23 ਸਾਲ ਦੀ ਉਮਰ ਸੀ ਉਹਦੀ, ਕਿ ਇਹਦਾ ਬਣ ਨਹੀਂ ਸਕਦਾ। ਉਹ ਮੁੰਡੇ ਨੇ ਕੀ ਕੀਤਾ ਜੀ, 3 ਲੱਖ ਰੁਪਇਆ ਦੇ ਕੇ ਉਹ 2 ਕੁ ਮਹੀਨੇ ਦੇ ਵਿੱਚ ਹੀ ਉਹਨੇ ਲਾਇਸੈਂਸ ਬਣਾ ਲਿਆ। ਜਿਹੜੇ ਉਹੀ DC ਸਾਹਿਬ ਸੀ ਉਹਨਾਂ ਦੇ ਸਾਈਨ ਸੀਗੇ, ਉਹੀ SSP ਸਾਹਿਬ ਸੀਗੇ ਉਹਨਾਂ ਦੇ ਸਾਈਨ ਸੀਗੇ। ਅਤੇ ਉਹ ਮੈਨੂੰ ਇਹ ਦੱਸੋ ਵੀ ਜੇ ਤਾਂ ਕੋਈ ਸਿਫਾਰਸ਼ ਕਰਦਾ ਲੀਡਰ, ਉਹਨਾਂ ਦਾ ਕੰਮ ਨਹੀਂ ਹੁੰਦਾ। ਜੇ ਤੁਸੀਂ 3 ਲੱਖ ਦੇ ਦਿੰਦੇ ਹੋ, ਆਵਾਜ਼ਾਂ ਮਾਰਦੇ ਕਿ ਆ ਜਾਓ ਅਤੇ ਜਿਹੜਾ ਮਰਜ਼ੀ ਬਣਾ ਕੇ ਲੈ ਜੇ, ਅਤੇ ਨਾ ਹੀ ਕੋਈ ਚੱਕਰ ਨਹੀਂ।
ਫਿਰ ਉਮਰ ਦਾ ਕੋਈ ਚੱਕਰ ਨਹੀਂ।
ਫਿਰ ਚਾਹੇ ਤੁਹਾਡੇ 'ਤੇ ਪਰਚੇ ਹੋਣ, ਉਹਨਾਂ ਦਾ ਵੀ ਕੋਈ ਚੱਕਰ ਨਹੀਂ, ਫਿਰ ਬਣ ਜਾਂਦਾ।
ਜਿਵੇਂ ਤੁਸੀਂ ਕਿਹਾ, ਮੈਂ ਤੁਹਾਨੂੰ ਇੱਕ ਸਵਾਲ ਕੀਤਾ ਕਿ ਪਹਿਲਾਂ ਇਮਾਨਦਾਰੀ ਇਮਾਨਦਾਰੀ, ਜਿਹੜੇ aam aadmi party ਦੇ ਵਿਧਾਇਕ ਹੁਣ ਤਾਂ ਖੈਰ 92 ਤੋਂ ਗਿਣਤੀ ਵੀ 95 96 ਹੋ ਗਈ ਹੈ, ਉਹਨਾਂ ਵਿੱਚੋਂ ਤੁਹਾਨੂੰ ਲੱਗਦਾ ਹੈ ਕਿ ਕੁਝ ਇਮਾਨਦਾਰ ਬਚੇ ਹੈ ਜਾਂ ਸਾਰੇ ਤੁਹਾਨੂੰ ਬੇਈਮਾਨ ਲੱਗਦੇ ਆ ਹੁਣ?
ਮੈਂ ਨਾ ਜੀ ਇਹਦੇ 'ਚ ਜਿਵੇਂ ਇੱਕ ਧਾਰਨਾ, ਮੈਂ ਚਲੋ ਅਸੀਂ ਜੋ ਲੋਕਾਂ 'ਚ ਜਾਂਦੇ ਹਾਂ ਤਾਂ ਉਹ ਇਹ ਧਾਰਨਾ ਆਉਂਦੀ ਹੈ ਕਿ ਲੋਕਾਂ ਨੂੰ ਲੱਗਦਾ ਕਿ ਸ਼ਾਇਦ MLA corruption ਕਰਦੇ ਨੇ ਪਰ ਉੱਪਰੋਂ ਪਾਰਟੀ ਬਹੁਤ ਠੀਕ ਹੈ। ਪਰ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ, ਇੱਕ MLA ਦੀ 84,000 ਰੁਪਇਆ ਤਨਖਾਹ ਹੈ। 84,000 ਦੇ ਵਿੱਚ ਇੱਕ MLA ਦਾ ਦਫ਼ਤਰ ਨਹੀਂ ਚੱਲ ਸਕਦਾ। ਤੁਸੀਂ ਉਹਨਾਂ ਨੂੰ 8-8 ਗਨਮੈਨ ਦੇ ਤੇ, VIP ਉਹਨਾਂ ਦਾ ਸਿਸਟਮ ਬਣਾਤਾ ਸਾਰਾ, ਉਹ 84,000 'ਚ ਉਹਨਾਂ ਦਾ ਗੁਜ਼ਾਰਾ ਤਾਂ ਹੋ ਨਹੀਂ ਸਕਦਾ। ਫਿਰ ਤੁਹਾਡੀਆਂ ਵੰਗਾਰਾਂ ਵੱਖਰੀਆਂ, ਜਿੱਥੇ ਬਾਹਰ ਤੁਸੀਂ ਇਲੈਕਸ਼ਨਾਂ ਦੇ ਵਿੱਚ ਡਿਊਟੀਆਂ ਲਾਉਣੇ ਆ, ਉੱਥੇ ਖਰਚੇ ਤੱਕ ਆਉਂਦੇ ਆ। ਜੇ ਇਹਨਾਂ ਨੇ ਆਪਣਾ ਦਿੱਲੀ, ਨਵੀਂ ਦਿੱਲੀ ਸੀਟ 'ਤੇ ਮੈਨੂੰ ਪਤਾ ਕਿ ਜਦੋਂ ਸਰਵੇ ਆਉਣ ਲੱਗ ਗਏ ਕਿ arvind kejriwal ਜਿਹੜੀ ਉਹ ਇਲੈਕਸ਼ਨ ਹਾਰ ਰਹੇ ਹੈ, ਤਾਂ ਉੱਥੇ ਜਿਹੜੇ 10 MLA ਸੀ ਉਹਨਾਂ ਨੂੰ 5-5 ਲੱਖ ਰੁਪਇਆ ਲਾਇਆ ਕਿ ਭਾਈ ਤੁਸੀਂ ਸਾਰੇ ਉੱਥੇ ਪੈਸੇ ਵੰਡੋ। ਅਤੇ ਮੈਨੂੰ ਇੱਕ ਗੱਲ ਦੱਸੋ, 84,000 ਰੁਪਇਆ ਤਨਖਾਹ ਲੈ ਕੇ ਬੰਦਾ ਜਿਹੜੇ ਉਹ ਉਹਨਾਂ ਨੂੰ ਇੰਨੀਆਂ ਵੰਗਾਰਾਂ ਪਾਈਆਂ ਨੇ ਅਤੇ ਉਹ ਆ ਕੇ ਉਹ ਕਰਪਸ਼ਨ ਨਹੀਂ ਕਰਨਗੇ? ਉਹ ਪੈਸਾ ਕਿੱਥੋਂ ਆਊਗਾ?
ਇਹ ਤੱਥ ਤਾਂ ਬਹੁਤ ਵੱਡਾ ਤੁਸੀਂ ਅੱਜ ਉਜਾਗਰ ਕਰ ਰਹੇ ਹੋ ਵੀ ਨਵੀਂ ਦਿੱਲੀ ਸੀਟ ਤੇ ਜਿੱਥੋਂ Kejriwal ਜਿਹੜੇ ਕਹਿੰਦੇ ਸੀ ਕਿ ਅਸੀਂ ਕੱਟੜ ਇਮਾਨਦਾਰ ਆ, ਉਹਨਾਂ ਦੀ ਸੀਟ ਤੇ ਪੈਸਾ ਚੱਲਿਆ, aam aadmi party ਦੇ ਵਿਧਾਇਕਾਂ ਦੀ ਡਿਊਟੀ ਲੱਗੀ, ਉਹ ਵੀ ਪੰਜਾਬ ਦਿਆਂ ਦੀ।
ਹਾਂਜੀ, ਮੇਰੀ ਵੀ ਉੱਥੇ ਡਿਊਟੀ ਲੱਗੀ ਹੋਈ ਸੀ। ਇਕੱਲਾ ਇਹੀ ਨਹੀਂ ਗੱਲ, ਜਿੰਨੇ ਸਦਾ
ਤੁਸੀਂ ਕਿੰਨੇ ਲੱਖ ਲੈ ਕੇ ਗਏ ਸੀ?
ਥਾਂ ਥਾਂ ਦੇਖੋ ਜੀ, ਜਦੋਂ ਜਾਂਦੇ ਸੀ ਗੁਜਰਾਤ ਵੀ ਮੈਂ 3-4 ਮਹੀਨੇ ਲਾਏ ਸੀ, ਦਿੱਲੀ ਦੇ ਵਿੱਚ ਵੀ ਮੇਰੇ ਕੋਲ 4-5 ਮਹੀਨੇ ਡਿਊਟੀ ਲੱਗੀ, ਹਰਿਆਣੇ ਦੇ ਵਿੱਚ ਮੇਰੇ ਕੋਲ ਰਾਈ ਵਿਧਾਨ ਸਭਾ ਸੀ। ਇਲੈਕਸ਼ਨਾਂ 'ਚ ਤਾਂ ਸਾਡੀ ਥਾਂ ਥਾਂ ਡਿਊਟੀ ਲੱਗਦੀ ਹੈ, ਖਰਚਾ ਤਾਂ ਅਸੀਂ ਜੇਬ 'ਚੋਂ ਕਰਦੇ ਸੀ, ਉਹ ਨਹੀਂ ਕੋਈ ਗੱਲ। ਚਲੋ ਪਾਰਟੀਆਂ ਦੇ ਵਿੱਚ ਜ਼ਿੰਮੇਵਾਰੀਆਂ ਮਿਲਦੀਆਂ, ਹਰ ਬੰਦੇ ਹਰ ਪਾਰਟੀ ਦੇ ਵਿੱਚ ਨਿਭਾਉਂਦੇ ਆ। ਪਰ ਮੈਂ ਗੱਲ ਕਰਦਾ ਕਿ ਜਿਹੜੇ ਗੱਲਾਂ ਦੀ ਅਸੀਂ ਸਿਧਾਂਤਾਂ ਦੀ ਗੱਲ ਕਰਦੇ ਸੀ, ਅਸੀਂ ਉਹ ਸਾਰੇ ਛਿੱਕੇ ਟੰਗ ਤੇ। ਜੇ ਕੋਈ ਬਾਈ ਇਲੈਕਸ਼ਨ ਆਉਂਦੀ ਸੀ, ਅਸੀਂ ਜਿੰਨੀਆਂ ਵੀ ਬਾਈ ਇਲੈਕਸ਼ਨ ਪੰਜਾਬ 'ਚ ਲੜੀਆਂ ਨੇ, ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਕਿਹੜੀ ਇਲੈਕਸ਼ਨ ਹੈ ਜਿਹਦੇ ਵਿੱਚ ਅਸੀਂ ਬੀਬੀਆਂ ਨੂੰ ਸੂਟ ਨਹੀਂ ਵੰਡੇ? ਕਿਹੜੀ ਇਲੈਕਸ਼ਨ ਹੈ ਜਿੱਥੇ ਅਸੀਂ ਸ਼ਰਾਬ ਨਹੀਂ ਵੰਡੀ? ਕਿਹੜੀ ਇਲੈਕਸ਼ਨ ਹੈ ਜਿੱਥੇ ਅਸੀਂ ਪੈਸਾ ਨਹੀਂ ਵੰਡਿਆ? ਉਹ ਬਾਈ ਇਲੈਕਸ਼ਨ ਸੀ, ਕੀ ਮਜਬੂਰੀ ਸੀ ਸਾਡੀ ਇਹ ਸਾਰੀਆਂ ਚੀਜ਼ਾਂ ਕਰਨ ਦੀ, ਜਦੋਂ ਕਿ ਸਾਡੇ ਕੋਲ ਪਹਿਲਾਂ ਹੀ 92 ਵਿਧਾਇਕ ਸੀਗੇ, ਸਾਡੀ ਸਰਕਾਰ ਨੂੰ ਤਾਂ ਕੋਈ ਖਤਰਾ ਨਹੀਂ ਸੀ। ਕੀ ਹੋ ਜਾਂਦਾ ਜੇ ਅਸੀਂ ਕਿਤੇ ਹਾਰ ਜਾਂਦੇ? ਤਾਂ ਸਾਨੂੰ ਉਸ ਚੀਜ਼ 'ਤੇ ਮੰਥਨ ਕਰਨਾ ਚਾਹੀਦਾ ਸੀ ਕਿ ਲੋਕ ਸਾਡੇ ਨਾਲ ਕਿਉਂ ਨਹੀਂ ਹੈਗੇ।
ਪਰ ਜਿਮਨੀ ਚੋਣ ਦੇ ਨਤੀਜਿਆਂ ਨੂੰ ਤਾਂ ਤੁਹਾਡੇ ਲੀਡਰਾਂ ਨੇ ਇਹ ਦੱਸਿਆ ਕਿ ਇਹ ਤਾਂ ਲੋਕਾਂ ਦਾ ਫਤਵਾ ਹੈ, ਲੋਕ ਪਿਆਰ ਹੀ ਇੰਨਾ ਕਰਦੇ ਆ ਸਰਕਾਰ ਨੂੰ, ਖੁਸ਼ ਹੀ ਇੰਨੇ ਹੈ।
ਬਸ ਉਹੀ ਹੈ ਨਾ ਜੀ, ਫਿਰ ਵਿਖਾਵਾ ਹੈ ਨਾ ਸਾਰਾ। ਦਿਖਾਵਾ ਕਰਨ ਲਈ ਤਾਂ ਇਲੈਕਸ਼ਨ ਜਿੱਤਣ ਲਈ ਬਾਈ ਹੁੱਕ ਔਰ ਬਾਈ ਕਰੁੱਕ ਹਰ ਹੀਲਾ ਵਰਤਿਆ ਜਾਂਦਾ ਕਿ ਫਿਰ ਜਿੱਤ ਕੇ ਕਵਾਂਗੇ ਆ ਦੇਖੋ ਜੀ, ਦੇਖੋ ਲੋਕਾਂ ਨੇ ਸਾਨੂੰ ਕਿੱਡਾ ਵੱਡਾ ਫਤਵਾ ਦਿੱਤਾ, ਸਾਡੇ ਕੰਮਾਂ 'ਤੇ ਮੋਹਰ ਲਾਈ ਹੈ, ਜਦੋਂ ਕਿ ਸੱਚਾਈ ਹੈ ਜਿਹੜੀ ਉਹ ਕੁਛ ਹੋਰ ਹੈ।
ਕੋਈ ਵੀ ਅਲਾਮਤ ਹੈ ਨਾ ਪੰਜਾਬ ਅੰਦਰ, ਚਾਹੇ ਨਸ਼ੇ ਦੀ ਹੋਵੇ, ਚਾਹੇ ਗੈਂਗਸਟਰਾਂ ਦੀ, ਲਾਅ ਐਂਡ ਆਰਡਰ ਦੀ, ਜਦੋਂ ਉਹਨਾਂ ਨੂੰ ਕੋਈ ਸਵਾਲ ਹੋ ਜੇ ਭੁੱਲ ਭੁਲੇਖੇ, ਉਹ ਇੱਕੋ ਲੀਡਰ ਭਾਵੇਂ ਕੈਬਨਿਟ ਮੰਤਰੀ ਹੋਣ, ਮੁੱਖ ਮੰਤਰੀ ਹੋਣ, ਸਟੇਜਾਂ ਤੋਂ ਸ਼ਰੇਆਮ ਕਹਿੰਦੇ ਆ, ਕਹਿੰਦੇ ਕਿ ਪਹਿਲਾਂ ਵਾਲਿਆਂ ਨੇ ਕੰਡੇ ਇੰਨੇ ਬੀਜੇ ਆ, ਚੁਗਣੇ ਬੜੇ ਔਖੇ ਆ, ਸਮਾਂ ਚਾਹੀਦਾ। ਪਿੱਛੇ ਜੇ ਇੱਕ ਸਰਪੰਚ ਦੇ ਸਿੱਧਾ ਸਿਰ 'ਚ ਗੋਲੀ ਵੱਜੀ, ਮੰਤਰੀ ਅਮਨ ਅਰੋੜਾ ਤੇ ਪਾਰਟੀ ਦੇ ਪ੍ਰਧਾਨ ਨੇ, ਉਹ ਕਹਿੰਦੇ ਜੀ ਪੁਰਾਣਿਆਂ ਨੇ ਗੈਂਗਸਟਰ ਪੈਦਾ ਕੀਤੇ ਆ, ਸਾਨੂੰ ਸਮਾਂ ਚਾਹੀਦਾ ਇਹਨਾਂ ਨੂੰ ਸਾਫ਼ ਕਰਨ ਲਈ।
ਉਹੀ ਹੈ ਨਾ ਜੀ, ਜੇ ਸਮਾਂ ਚਾਹੀਦਾ ਤਾਂ ਲੋਕਾਂ ਨੇ 5 ਸਾਲ ਦਾ ਸਮਾਂ ਦਿੱਤਾ ਤੁਹਾਨੂੰ। ਤੁਸੀਂ ਪਹਿਲੇ ਦਿਨ ਤੋਂ ਲੈ ਕੇ ਕੋਈ ਪਲੈਨਿੰਗ ਤਾਂ ਹੋਵੇ ਨਾ ਤੁਹਾਡੀ, ਕੋਈ ਪਾਲਿਸੀ ਤਾਂ ਲੈ ਕੇ ਆਓ ਨਾ ਕਿ ਅਸੀਂ ਨਸ਼ਾ ਕਿਵੇਂ ਖਤਮ ਕਰਨਾ। ਤੁਸੀਂ ਹਰ ਚੀਜ਼ ਨੂੰ ਲੈ ਕੇ ਤੁਸੀਂ ਦੇਖ ਲੈਂਦੇ ਕਿ ਲੋਕਾਂ ਦੇ ਵਿੱਚ ਭਖਦਾ ਮੁੱਦਾ ਕਿਹੜਾ। ਜਿਵੇਂ ਹੁਣ ਇੱਕ ਇਹ ਲੈ ਕੇ ਆਏ ਆ ਕਿ ਮਿਸ਼ਨ ਪ੍ਰਹਾਰ ਲੈ ਕੇ ਆਏ ਆ। ਮੈਨੂੰ ਇੱਕ ਗੱਲ ਦੱਸੋ, ਜਿਹੜੀ ਚੀਜ਼ ਦੀ 15-20 ਸਾਲ ਤੋਂ ਪੰਜਾਬ ਦੇ ਵਿੱਚ ਗੈਂਗਸਟਰਵਾਦ ਹੈ, ਲੋਕਾਂ ਨੂੰ ਸਾਡੀ ਸਰਕਾਰ ਦੇ ਵਿੱਚ ਲੋਕਾਂ ਨੂੰ ਕਾਲਾਂ ਆਈਆਂ, ਕਿਹੜੀ ਮੰਡੀ ਹੈ, ਕਿਹੜਾ ਸ਼ਹਿਰ ਹੈ ਜਿੱਥੋਂ ਦੇ ਵਪਾਰੀਆਂ ਨੇ, ਜਿੱਥੋਂ ਦੇ ਕਾਰੋਬਾਰੀਆਂ ਨੇ ਉਹਨਾਂ ਨੂੰ ਪੈਸੇ ਨਹੀਂ ਦਿੱਤੇ, ਤੇ ਤੁਸੀਂ ਕੀ ਕਹਿੰਦੇ ਕਿ 72 ਘੰਟੇ ਲਈ ਅਸੀਂ ਜੀ ਇੱਕ ਆਪਰੇਸ਼ਨ ਪ੍ਰਹਾਰ ਲੈ ਕੇ ਆਏ ਹਾਂ। ਗੱਲ ਕੀ ਸਿਰਫ ਉਹੀ ਵਿਖਾਵਾ, ਜਿਹੜੀ ਕੋਈ ਇੱਕ ਸਮੱਸਿਆ ਇੰਨੀ ਜੜ੍ਹ ਲਾ ਚੁੱਕੀ ਹੈ, ਕੀ ਉਹਦਾ 72 ਘੰਟੇ ਦੇ ਵਿੱਚ ਹੱਲ ਹੋ ਸਕਦਾ? ਤੁਸੀਂ ਜਿਹੜੇ ਬੰਦੇ ਆਪਣੇ ਕਹਿਣ ਦਾ ਮਤਲਬ ਹੈਗੇ ਨੇ, ਜਿਹੜੇ ਅਪਰਾਧੀ ਨੇ, ਉਹ ਤਾਂ ਆਪਦੇ ਘਰੇ ਨਹੀਂ ਰਹਿੰਦੇ, ਉਹ ਤਾਂ ਸਾਰੇ ਬਾਹਰ ਰਹਿੰਦੇ ਨੇ। ਜਿਹੜੇ ਬੰਦਿਆਂ 'ਤੇ ਕੋਈ ਇੱਕ ਇੱਕ ਦੋ ਦੋ ਪਰਚੇ ਆ, ਜਿਹੜੇ ਆਪਦੇ ਘਰਾਂ ਦੇ ਵਿੱਚ ਬੈਠੇ ਹੈ, ਅੱਜ ਪੁਲਿਸ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਸਿਰਫ ਇੱਕ ਕੀ ਕਿ ਦਿੱਲੀ ਵਾਲਿਆਂ ਨੂੰ ਇੱਕ ਨੰਬਰ ਚਾਹੀਦਾ ਕਿ ਅਸੀਂ ਇੰਨੇ ਨਵੇਂ ਪਰਚੇ ਦਰਜ ਕਰਤੇ, ਜਦੋਂ ਕਿ ਜਿਹੜੇ ਗੈਂਗਸਟਰ ਉਹ ਤਾਂ ਆਪਦੇ ਘਰਾਂ ਵਿੱਚ ਨਹੀਂ ਰਹਿੰਦੇ। ਤੇ ਪਰਚੇ ਜੇ ਕਿਸੇ ਦਾ ਥੋੜ੍ਹਾ ਬਹੁਤਾ ਕ੍ਰਿਮੀਨਲ ਬੈਕਗਰਾਊਂਡ ਆ, ਤੁਸੀਂ ਉਹਨੂੰ ਸਹੀ ਕਰਨਾ, ਤੁਸੀਂ ਉਹਦੇ 'ਤੇ ਪ੍ਰੈਸ਼ਰ ਪਾ ਕੇ ਪੁਲਿਸ ਕੀ ਕਰਦੀ ਹੈ, ਜੇ ਛੱਡਦੀ ਹੈ ਤਾਂ ਉਹਨਾਂ ਤੋਂ ਪੈਸੇ ਲੈਂਦੀ ਹੈ ਅਤੇ ਜਾਂ ਉਹਨਾਂ 'ਤੇ ਨਜਾਇਜ਼ ਪਰਚੇ ਦੇ ਕੇ ਉਹਨਾਂ ਨੂੰ ਪੱਕੇ ਕ੍ਰਿਮੀਨਲ ਬਣਾਇਆ ਜਾਂਦਾ। ਇਹ ਗੱਲ ਹੋਈ ਹੈ ਨਾ ਜੀ, ਤੁਸੀਂ ਹਰ ਸਮੱਸਿਆ ਨੂੰ ਲੈ ਕੇ ਜੇ ਤੁਹਾਡਾ ਨੀ ਜਰਕ ਰਿਐਕਸ਼ਨ ਹੀ ਰਹਿਣਾ ਕਿ ਤੁਸੀਂ ਸਿਰਫ ਇਹੀ ਚੀਜ਼ ਹੀ ਕਰਨੀ ਹੈ ਕਿ ਜੀ ਆਹ ਦੇਖੋ ਵੀ ਲੋਕਾਂ ਦੇ ਵਿੱਚ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰਨੀ ਕਿ ਅਸੀਂ ਕੁਛ ਕਰ ਰਹੇ ਹਾਂ, ਜਦੋਂ ਕਿ ਐਕਚੁਅਲ ਦੇ ਵਿੱਚ ਤੁਹਾਡੀ ਨੀਅਤ ਹੈ ਜਿਹੜੀ ਉਹ ਕਰਨ ਦੀ ਨਹੀਂ ਹੈ। ਅਤੇ ਇਹ ਚੀਜ਼ਾਂ ਨੂੰ ਲੋਕੀ ਮੈਨੂੰ ਲੱਗਦਾ ਕਿ ਬੜੀ ਬਖੂਬੀ ਸਮਝਦੇ ਨੇ। ਲੋਕ ਐਡੇ ਅਗਿਆਨੀ ਨਹੀਂ ਹੈਗੇ ਜਿੰਨਾ ਸ਼ਾਇਦ ਸਿਆਸੀ ਪਾਰਟੀਆਂ ਸੋਚ ਲੈਂਦੀਆਂ ਜਾਂ ਲੀਡਰਾਂ ਨੂੰ ਲੱਗਦਾ ਕਿ ਨਹੀਂ, ਸੱਤਾ ਦੇ ਵਿੱਚ ਬੈਠੇ ਨੂੰ ਸਾਰਾ ਕੁਛ ਹਰਾ ਹਰਾ ਦਿਖਦਾ, ਉਹਨਾਂ ਨੂੰ ਲੱਗਦਾ ਕਿ ਜੋ ਕਰ ਦਿਆਂਗੇ ਚੱਲ ਜੂਗਾ। ਇਹ ਨਹੀਂ ਹੁੰਦਾ। ਲੋਕ ਵੀ
ਅਮਰਜੀਤ ਜੀ, ਇੱਕ ਗੱਲ ਹੋਰ ਦੱਸੋ ਕਿ ਸਵਾਲਾਂ ਦਾ ਬੜਾ ਮਹੱਤਵਪੂਰਨ ਹੁੰਦਾ, ਸਵਾਲ ਬੜੇ ਡੈਮੋਕ੍ਰੇਸੀ ਦੇ ਵਿੱਚ ਅਹਿਮੀਅਤ ਰੱਖਦੇ ਆ। ਹੁਣ ਸਰਕਾਰ ਨੂੰ ਸਵਾਲ ਹੋ ਜਾਵੇ, ਪੱਤਰਕਾਰਾਂ ਤੇ ਪਰਚੇ, RTI ਪੈ ਜਾਵੇ, ਜਵਾਬ ਨਹੀਂ ਦੇਣਾ, ਜੇ ਫੇਰ ਵੀ ਉਹ ਕੋਈ ਗੱਲ ਕਰ ਦੇਣ ਉਹਨਾਂ ਤੇ ਪਰਚੇ, ਆ 10 ਜਣਿਆਂ ਤੇ ਪਰਚੇ ਹੋ ਗਏ, ਉਸ ਤੋਂ ਬਾਅਦ ਕਿਸੇ ਹੋਰ ਦੀ ਆਵਾਜ਼ ਬੰਦੀ। aam aadmi party ਦੇ ਵਿੱਚ ਤਾਂ ਇਹ ਬੜਾ ਪ੍ਰਚਲਿਤ ਸੀ ਇੱਕ ਕਿ ਲੋਕਾਂ ਲੀਡਰਾਂ ਨੂੰ ਸਵਾਲ ਹੋਣਾ ਚਾਹੀਦਾ, ਉਹਨਾਂ ਨੂੰ ਘੇਰ ਘੇਰ ਕੇ ਪੁੱਛੋ, ਤੇ ਜਦੋਂ ਹੁਣ ਸਵਾਲ ਹੋ ਰਿਹਾ ਹੁਣ ਤਕਲੀਫ ਹੁੰਦੀ ਹੈ।
ਇਹਨੂੰ ਮੈਂ ਤਾਂ ਜੀ ਇਹਨਾਂ ਦਾ ਸਿਆਸੀ ਅਨਾੜੀਪੁਣਾ ਕਹੂੰਗਾ, ਕਿਉਂਕਿ ਪੰਜਾਬੀ ਨੇ ਜਿਹੜਾ ਇਹ ਧੱਕਾ ਬਰਦਾਸ਼ਤ ਨਹੀਂ ਕਰਦੇ। ਤੁਹਾਨੂੰ ਯਾਦ ਹੋਣਾ ਚਾਹੀਦਾ ਕਿ 2012 ਦੇ ਵਿੱਚ ਬੜੀ ਵੱਡੀ ਉਮੀਦ ਸੀ ਕਿ ਕਾਂਗਰਸ ਪਾਰਟੀ ਦੀ ਗਵਰਨਮੈਂਟ ਆਊਗੀ, ਅਤੇ ਪਰ ਹੋਇਆ ਉਸ ਦੇ ਬਿਲਕੁਲ ਉਲਟ। ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਬਿਆਨ ਦਿੱਤਾ ਨਾ ਕਿ ਮੈਂ ਖੁੰਡੇ ਨਾਲ ਸਰਕਾਰ ਬਣਾਊਂਗਾ, ਅਤੇ ਪੰਜਾਬੀ ਉਹਨਾਂ ਦੇ ਉਲਟ ਹੋ ਗਏ, ਉਹਨਾਂ ਨੇ ਅਕਾਲੀ ਦਲ ਦੀ ਸਰਕਾਰ ਦੁਬਾਰਾ ਬਣਾਤੀ। ਅਤੇ ਇਹ ਜਿਹੜੇ ਹੁਣ ਸਾਡੇ ਇੱਥੋਂ ਦੇ ਲੀਡਰ ਕਹਿੰਦੇ ਸਾਮ ਦਾਮ ਦੰਡ ਭੇਦ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਇਹਨਾਂ ਨੂੰ ਇਹਦਾ ਜਿਹੜਾ ਜਵਾਬ ਆ ਉਹਨਾਂ ਲੋਕਾਂ ਨੇ 2027 ਦੇ ਵਿੱਚ ਪੱਕਾ ਦੇਣਾ।
2027 ਦਾ ਨਿਸ਼ਾਨਾ ਤਾਂ ਕਈਆਂ ਦਾ ਬਣ ਗਿਆ ਹੁਣ, ਤੇ ਤੁਸੀਂ ਵੀ ਸਿਆਸਤ ਲੰਮਾ ਸਮਾਂ aam aadmi party 'ਚ ਕੀਤੀ ਹੈ, ਇਹ ਤਾਂ ਹੋ ਨਹੀਂ ਸਕਦਾ ਕਿ ਹੁਣ ਉਧਰੋਂ ਵੱਖ ਹੋ ਗਏ ਹੋ ਤਾਂ ਘਰੇ ਬੈਠ ਜਾਓਗੇ। ਤੁਹਾਡਾ ਹੁਣ ਅਗਲਾ ਸਿਆਸੀ ਸਫ਼ਰ ਆ ਜਿਹੜਾ, ਉਹ ਕਿਹੜੀ ਧਿਰ ਨਾਲ ਸ਼ੁਰੂ ਹੋਣ ਜਾ ਰਿਹਾ?
ਦੇਖੋ, ਨਿੱਜੀ ਮਫਾਦਾਂ ਨੂੰ ਲੈ ਕੇ ਸਿਆਸਤ ਵਿੱਚ ਨਹੀਂ ਆਏ। ਫਿਰ ਅਸੀਂ ਸ਼ਾਇਦ ਮੈਂ ਸਰਪੰਚ ਸੀ ਅਤੇ ਕੋਈ ਵੀ ਜਿਹੜੇ ਸਰਪੰਚ ਆ, ਤੁਸੀਂ ਅੱਜ ਵੀ ਦੇਖਦੇ ਹੋ ਸਰਪੰਚ ਹਮੇਸ਼ਾ ਜਿਹੜਾ ਉਹ ਕਿਸੇ ਨਾ ਕਿਸੇ ਪਾਰਟੀ ਜਾਂ ਸਰਕਾਰ ਪੱਖੀ ਹੋ ਕੇ ਹੀ ਚੱਲਦੇ ਆ। ਮੈਂ ਤਾਂ ਉਦੋਂ ਵੀ ਸਰਕਾਰ ਕਾਂਗਰਸ ਦੀ ਸੀ, ਅਸੀਂ ਤਾਂ aam aadmi party ਨਾਲ ਰਹੇ ਹਾਂ। ਅਸੀਂ ਤਾਂ ਲੋਕਾਂ ਦੀ ਗੱਲ ਕੀਤੀ ਉਦੋਂ ਵੀ ਕਿ ਨਹੀਂ, ਅਸੀਂ ਤਾਂ ਇੱਕ ਨਵੀਂ ਸਾਫ਼ ਸੁਥਰੀ ਪਾਰਟੀ ਆਈ ਹੈ, ਨਵੀਂ ਸਰਦਾਰ ਭਗਤ ਸਿੰਘ ਦੀ ਸੋਚ, ਉਹ ਕਹਿੰਦੇ ਆ ਕਿ ਅਸੀਂ ਉਹਨਾਂ ਦੇ ਜਿਹੜਾ ਉਹਨਾਂ ਦੀ ਸੋਚ 'ਤੇ ਪਹਿਰਾ ਦੇਣਾ, ਲੋਕਾਂ ਦੇ ਨਾਲ ਖੜ੍ਹਨਾ। ਅਸੀਂ ਤਾਂ ਉਦੋਂ ਵੀ ਲੋਕਾਂ ਦੇ ਨਾਲ ਖੜ੍ਹੇ ਹਾਂ, ਅਸੀਂ ਅੱਜ ਵੀ ਲੋਕਾਂ ਦੇ ਨਾਲ ਖੜਾਂਗੇ, ਕੱਲ੍ਹ ਨੂੰ ਵੀ ਲੋਕਾਂ ਦੇ ਨਾਲ ਖੜਾਂਗੇ। ਕੋਈ MLA MP ਬਣਨਾ ਜ਼ਰੂਰੀ ਨਹੀਂ ਹੁੰਦਾ। ਹਾਂ, ਰਾਜਨੀਤੀ ਕਰਾਂਗੇ, ਉਸ ਪਾਰਟੀ 'ਚ ਕਰਾਂਗੇ, ਉਹਨਾਂ ਲੋਕਾਂ ਨਾਲ ਰਲ ਕੇ ਕਰਾਂਗੇ ਜਿਹੜੇ ਲੋਕਾਂ ਦੀ ਗੱਲ ਕਰਨਗੇ, ਜਿਹੜੇ ਜ਼ਮੀਨੀ ਪੱਧਰ 'ਤੇ ਜਿਹੜੇ ਲੋਕਾਂ ਦੇ ਮੁੱਦੇ ਹੈ ਉਹਨਾਂ ਦੀ ਗੱਲ ਕਰਨਗੇ। ਉਹ ਕੋਈ ਵੀ, ਉਹ ਹਮਖਿਆਲੀ ਕੋਈ ਵੀ ਹੋ ਸਕਦਾ।
ਤਾਂ ਹਰਮਨਜੀਤ ਜੀ, ਜਿਵੇਂ ਨੌਜਵਾਨ ਬੜੇ ਆ ਇਸ ਪਾਰਟੀ ਦੇ ਅੰਦਰ, ਪੜ੍ਹੇ ਲਿਖਿਆਂ ਦੀ ਵੀ ਗਿਣਤੀ ਕੋਈ ਘੱਟ ਨਹੀਂ ਹੈ। MLA 'ਚ ਵੇਖੀਏ ਡਾਕਟਰ ਕੀ, ਇੰਜੀਨੀਅਰ ਕੀ, ਕਲਾਕਾਰਾਂ ਦੀ ਵੀ ਗਿਣਤੀ ਬਥੇਰੀ ਹੈ। ਹਰੇਕ ਵਰਗ ਦਾ MLA ਹੈ, ਤਾਂ ਹਰੇਕ ਵਰਗ ਦੀ ਆਵਾਜ਼ ਹੈ ਜਿਹੜੀ ਉਹ ਕਿਉਂ ਨਹੀਂ ਸੁਣੀ ਜਾਂਦੀ? ਕਿਉਂਕਿ ਹਰੇਕ ਵਰਗ ਹੀ ਕੁਰਲਾਉਂਦਾ ਹੈ, ਮਾਸਟਰ, ਬੇਰੁਜ਼ਗਾਰ ਸਾਰੇ ਧਰਨਿਆਂ ਦੇ ਉੱਤੇ ਹੈ। ਇੱਥੋਂ ਤੱਕ ਕਿ ਪੁਰਾਣੀਆਂ ਪੈਨਸ਼ਨਾਂ ਦੀ ਗੱਲ ਹੁੰਦੀ ਹੈ, ਉਹ ਸਾਰੀਆਂ ਚੀਜ਼ਾਂ, ਉਹ ਸਾਰਾ ਕੁਛ ਰੌਲਕ ਝੋਲਾ ਹੀ ਪਿਆ ਹੋਇਆ। ਗੱਲ ਤਣ ਪੱਤਨ ਕਿਉਂ ਨਹੀਂ ਲੱਗਦੀ?
ਗੱਲ ਜਿਹੜੇ ਕੋਈ ਜਿਨ੍ਹਾਂ ਨੂੰ ਪੰਜਾਬ ਦਾ ਦਰਦ ਹੈ ਉਹਨਾਂ ਕੋਲੇ ਪਾਵਰ ਨਹੀਂ ਹੈਗੀ, ਜਿਨ੍ਹਾਂ ਕੋਲੇ ਪਾਵਰ ਹੈ ਉਹਨਾਂ ਨੂੰ ਪੰਜਾਬ ਨਾਲ ਲੈਣਾ ਦੇਣਾ ਕੁਛ ਨਹੀਂ ਹੈਗਾ। ਮਸਲੇ ਤਾਂ ਤਾਂ ਹੱਲ ਹੋਣ ਨਾ ਜੇ ਕਿਸੇ ਪੰਜਾਬੀ ਨੂੰ ਦੇ ਹੱਥ ਦੇ ਵਿੱਚ ਪਾਵਰ ਹੋਵੇ, ਜੇ ਪੰਜਾਬ ਦੇ ਹਿੱਤਾਂ ਨੂੰ ਸਾਹਮਣੇ ਰੱਖ ਕੇ ਫੈਸਲੇ ਲਏ ਜਾਣ। ਜਦੋਂ ਮਕਸਦ ਤਾਂ ਸਿਰਫ ਤੇ ਸਿਰਫ ਇਹ ਹੈ ਕਿ ਬਾਈ ਹੁੱਕ ਔਰ ਬਾਈ ਕਰੁੱਕ ਇੱਕ ਵਾਰ ਇੱਥੇ ਸਰਕਾਰ ਬਣਾਓ ਅਤੇ ਫਿਰ ਇੱਥੋਂ ਵਾਲਾ ਜਿਹੜਾ ਹੈਗਾ ਸਾਰਾ ਟਾਮ ਝਾਮ ਲੈ ਕੇ ਫਿਰ ਆਪਾਂ ਗੁਜਰਾਤ ਚੱਲਾਂਗੇ, ਫਿਰ ਆਪਾਂ ਹੋਰਨਾਂ ਸਟੇਟਾਂ ਜਿੱਥੇ ਇਲੈਕਸ਼ਨ ਹੋਣੀ ਆਪਾਂ ਉੱਥੇ ਚੱਲਾਂਗੇ, ਕਿਉਂਕਿ ਜਿਹੜੇ ਸਾਡੇ ਦਿੱਲੀ ਵਾਲੇ ਲੀਡਰ ਹੈ ਉਹਨਾਂ ਦੇ ਤਾਂ ਨੈਸ਼ਨਲ ਐਂਬੀਸ਼ਨ ਨੇ, ਉਹਨਾਂ ਨੂੰ ਪੰਜਾਬ ਨਾਲ ਕੁਛ ਲੈਣਾ ਦੇਣਾ ਹੈ ਨਹੀਂ।
ਜਿਵੇਂ ਤੁਸੀਂ ਕਿਹਾ ਕਿ ਉਹਨਾਂ ਨੂੰ ਤਾਂ ਪੰਜਾਬ ਨਾਲ ਲੈਣਾ ਦੇਣਾ ਹੈ ਨਹੀਂ, ਜਿਨ੍ਹਾਂ ਨੂੰ ਹੈਗਾ ਉਹਨਾਂ ਹੱਥ ਪਾਵਰ ਨਹੀਂ ਹੈਗੀ, ਤਾਂ ਫਿਰ ਜਿਹੜਾ ਪੰਜਾਬ ਰੰਗਲਾ ਬਣਾਉਣ ਦਾ ਸੁਪਨਾ ਦੇਖਿਆ ਸੀ, ਰੰਗਲਾ ਪੰਜਾਬ ਕਿਹੜੇ ਸਾਲ 'ਚ ਬਣੂਗਾ ਜਾ ਕੇ?
ਸਾਡੇ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਸ ਸਟੇਜਾਂ ਤੋਂ ਕਹਿੰਦੇ ਆ ਕਿ ਮੈਂ ਪੰਜਾਬ ਨੂੰ ਰੰਗਲਾ ਬਣਾਉਂਦੇ ਆ ਜਾਂ ਅਸੀਂ ਪੰਜਾਬ ਨੂੰ ਰੰਗਲਾ ਬਣਾ ਰਹੇ ਹਾਂ, ਪਰ ਮੈਂ ਤੁਹਾਡੇ ਮਾਧਿਅਮ ਨਾਲ ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜੇ ਹਿਸਾਬ ਨਾਲ ਦਿੱਲੀ ਵਾਲੇ ਲੱਗੇ ਹੋਏ ਨੇ, ਇਹ ਪੰਜਾਬ ਨੂੰ ਰੰਗਲਾ ਤਾਂ ਨਹੀਂ ਬਣਾਉਣ ਦੇ, ਪਰ ਇਹ 2027 ਦੇ ਵਿੱਚ ਜਦੋਂ ਇਹਨਾਂ ਨੇ ਪਾਵਰ 'ਚੋਂ ਬਾਹਰ ਹੋਣਾ, ਉਦੋਂ ਤੱਕ ਪੰਜਾਬ ਨੂੰ ਕੰਗਲਾ ਜ਼ਰੂਰ ਬਣਾ ਦੇਣਗੇ, ਕਿਉਂਕਿ ਜਿਹੜੀਆਂ ਸਰਕਾਰੀ ਜ਼ਮੀਨਾਂ ਉਹਨਾਂ ਨੂੰ ਵੇਚਣ ਲੱਗੇ ਹੋਏ ਹੈ, ਜਿਹੜਾ ਆਪਣਾ ਕਰਜ਼ਾ ਇਹਨਾਂ ਨੂੰ ਮਿਲਦਾ ਨਹੀਂ। ਆ ਪਿੱਛੇ ਜਿਹੇ ਵੀ ਮੁੱਖ ਮੰਤਰੀ ਜਾ ਕੇ ਆਏ ਨੇ ਕਿ ਸਾਡੀ ਜੀ ਕਰਜ਼ੇ ਦੀ ਲਿਮਟ ਹੋਰ ਵਧਾਓ, ਕਿਉਂ ਪਹਿਲਾਂ ਕਿਹੜਾ ਸਾਡੇ 'ਤੇ ਕਰਜ਼ਾ ਘੱਟ ਹੈ। ਇਸ ਕਰਕੇ ਪੰਜਾਬ ਨੂੰ ਰੰਗਲਾ ਤਾਂ ਮੈਨੂੰ ਨਹੀਂ ਲੱਗਦਾ ਕਿ ਨੇੜਲੇ ਭਵਿੱਖ 'ਚ ਬਣ ਜੂ, ਹਾਂ ਕੰਗਲਾ ਜ਼ਰੂਰ ਬਣਾ ਦੇਣਗੇ।
ਕਿਉਂਕਿ ਹਾਲੇ ਤੱਕ ਉਹ ਜਿਹੜਾ ਮਹੀਨੇ ਦਾ ਸਾਲ ਦਾ ਆਉਣਾ ਸੀ 20,000 30,000 ਕਰੋੜ ਵੱਖੋ ਵੱਖਰੇ ਮਾਫੀਆ ਤੋਂ, ਉਹਦਾ ਵੀ ਲੋਕੀ ਹਿਸਾਬ ਕਿਤਾਬ ਲਾਉਂਦੇ ਆ ਵੀ ਉਹ ਕਿੰਨੇ ਹਜ਼ਾਰ ਕਰੋੜ ਦੀ ਗੱਲ ਦਾਅਵਾ ਕਰਦੇ ਸੀ Kejriwal, ਉਹ ਨਹੀਂ ਆਇਆ ਹਜੇ ਖਜ਼ਾਨੇ 'ਚ।
ਉਹ ਤਾਂ ਜੀ ਜਿਵੇਂ BJP ਨੇ ਕਿਹਾ ਸੀ ਨਾ ਕਿ 15 ਲੱਖ ਖਾਤਿਆਂ 'ਚ ਪਾਵਾਂਗੇ, ਉਹ ਵੀ ਜੁਮਲਾ ਸੀ, ਅਤੇ ਉਹ ਜਿਹੜਾ ਇਹਨਾਂ ਨੇ ਕਿਹਾ ਸੀ ਕਿ ਅਸੀਂ ਰੈਵਨਿਊ ਇਕੱਠਾ ਕਰਾਂਗੇ, ਉਹ ਵੀ ਇੱਕ ਜੁਮਲਾ ਹੀ ਸੀ। ਉਹ ਲੋਕਾਂ ਨੂੰ ਕੱਖ ਨਹੀਂ ਨਿਬੜਿਆ ਉਹਦੇ ਵਿੱਚ, ਉਹ ਤਾਂ ਸਾਰੀਆਂ ਗੱਲਾਂ ਹੀ ਰਹਿ ਗਈਆਂ ਅਤੇ ਰੋਜ਼ ਕਰਜ਼ਾ ਵੱਧ ਰਿਹਾ ਅਤੇ ਜਿਹੜੀਆਂ ਗੱਲਾਂ ਕੀਤੀਆਂ ਸੀ, ਕੋਈ ਸਹੂਲਤ ਜਿਹੜੀ ਲੋਕਾਂ ਨੂੰ ਦੇਣ ਦੀ ਗੱਲ ਕੀਤੀ ਸੀ, ਉਹਦੇ 'ਤੇ ਤਾਂ ਕੋਈ ਕੰਮ ਨਹੀਂ ਹੋਇਆ।
ਕਿਉਂਕਿ ਉਹ ਭਾਵੇਂ ਹੋਇਆ ਨਾ ਹੋਇਆ, ਕਿਉਂਕਿ ਜਿਵੇਂ ਮੈਂ ਪਹਿਲਾਂ ਸਵਾਲ ਕੀਤਾ ਸੀ ਕਿ ਕਿੰਨੇ ਕੁ ਇਮਾਨਦਾਰ ਐਮਐਲਏ, ਇੱਕ ਬੀਬੀ ਅਨਮੋਲ ਗਗਨ ਮਾਨ ਨੇ ਖਰੜ ਤੋਂ ਵਿਧਾਇਕ, ਉਹਨਾਂ ਦਾ ਕੱਲ੍ਹ ਦਾ ਬਿਆਨ ਬੜਾ ਚੱਲ ਰਿਹਾ, ਤੁਸੀਂ ਵੀ ਸੁਣਿਆ ਹੋਣਾ। ਉਹ ਕਹਿੰਦੇ ਜੇ ਮੈਂ ਪਿੰਡਾਂ ਦੀਆਂ ਗ੍ਰਾਂਟਾਂ 'ਚੋਂ ਇੱਕ ਅਠਿਆਨੀ ਵੀ ਖਾਧੀ ਹੋਵੇ ਤਾਂ ਮੇਰਾ ਕੱਖ ਨਾ ਰਹੇ, ਇੱਥੋਂ ਤੱਕ ਉਹ ਦਾਅਵਾ ਕਰਦੇ ਆ। ਉਹ ਤਾਂ ਰੋਣ ਹੱਕੇ ਹੋ ਗਏ ਸੀ ਸਟੇਜ ਤੇ।
ਚਲੋ, ਤਾਂ ਇਹਦਾ ਜਵਾਬ ਤਾਂ ਹੁਣ ਆਪਾਂ ਨਿੱਜੀ ਕਾਹਨੂੰ ਬੀਬੀ ਹੈ, ਆਪਾਂ ਕਾਹਨੂੰ ਕੁਛ ਕਹਿਣਾ। ਉਹ ਤਾਂ ਉਹਨਾਂ ਦੇ ਹਲਕੇ ਦੇ ਜਿਹੜੇ ਲੋਕ ਹੈ ਉਹ ਉਹਨਾਂ ਨੂੰ ਦੱਸ ਦੇਣਗੇ 2027 ਦੇ ਵਿੱਚ ਕਿ ਤੁਸੀਂ ਪੈਸੇ ਖਾਧੇ ਹੈ, ਪਿੰਡਾਂ 'ਚੋਂ ਖਾਧੇ ਹੈ ਕਿ ਸ਼ਹਿਰ 'ਚੋਂ ਖਾਧੇ ਹੈ ਜਾਂ ਕਿੱਥੋਂ ਖਾਧੇ ਹੈ। ਉਹ ਤਾਂ ਜਾਂ ਉਹ ਜਾਣਦੇ ਜਾਂ ਉਹਨਾਂ ਦੇ ਹਲਕੇ ਦੇ ਲੋਕ ਜਾਣਦੇ ਆ।
ਜੀ, ਬਹੁਤ ਸ਼ੁਕਰੀਆ। ਤਾਂ ਸਾਬਕਾ aam aadmi party ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੇ ਸਾਡੇ ਨਾਲ ਇਹ ਗੱਲਬਾਤ ਕੀਤੀ ਹੈ। ਜਿਹੜੇ ਜਿਹੜੇ ਸਵਾਲਾਂ ਦੇ ਜਵਾਬ ਉਹਨਾਂ ਨੇ ਦਿੱਤੇ ਨੇ, ਤੁਹਾਨੂੰ ਕੀ ਲੱਗਦਾ, ਤੁਸੀਂ ਕੀ ਸਮਝਦੇ ਹੋ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।